ਇਹਨਾਂ ਨੇ ਅਲਮਾਰੀ ਦੇ ਵਿੱਚ ਗੁਰੂ ਸਾਹਿਬ ਬੰਦ ਕਰਕੇ ਰੱਖੇ ਹੋਏ ਆ ਲੋਕ ਲਾ ਕੇ। ਠੀਕ ਹੈ ਜੀ। ਜਗ੍ਹਾ ਘੱਟ ਆ, ਇਹਨਾਂ ਨੇ ਦੱਬ ਦੱਬ ਕੇ ਗੁਰੂ ਸਾਹਿਬ ਰੱਖੇ ਹੋਏ ਆ।
ਆਪਣੀ ਮੰਗ ਹੈ ਜੀ, ਇਹਨਾਂ ਨੂੰ ਗ੍ਰਿਫਤਾਰ ਕਰੋ।
ਇਹਨਾਂ ਨੇ ਬੇਅਦਬੀ ਕੀਤੀ ਆ।
ਬਾਬਾ ਜੀ, ਅਸੀਂ 4 ਮਹੀਨੇ ਹੋ ਗਏ ਧੱਕੇ ਖਾਂਦੇ ਨੂੰ।
4 ਮਹੀਨੇ ਮੇਰੇ ਕੋਲ ਕਦੋਂ ਆਏ?
4 ਮਹੀਨੇ।
ਪਿਛਲੇ 3 ਸਾਲਾਂ ਤੋਂ ਮੈਂ ਇਕੱਲੀ ਇਹਨਾਂ ਨੂੰ ਆਵਾਜ਼ ਉਠਾ ਕੇ ਕਰ ਰਹੀ ਹਾਂ ਕਿ ਬੇਅਦਬੀ ਹੋ ਰਹੀ ਹੈ। ਅਸੀਂ ਆਪਣੀ ਅੱਖਾਂ ਦੇ ਨਾਲ ਇਹਨਾਂ ਨੂੰ ਸੈਂਚੀ ਸਾਹਿਬ ਅਲਮਾਰੀ 'ਚ ਤੂੜ ਕੇ ਰੱਖਦਿਆਂ ਦੇਖਿਆ। ਇਹਨਾਂ ਨੇ ਪਿਛਲੇ 3 ਸਾਲਾਂ ਤੋਂ ਮੈਨੂੰ ਇਸ ਤਰ੍ਹਾਂ ਟਰੀਟ ਕੀਤਾ ਜਿਸ ਤਰ੍ਹਾਂ ਕਿਸੇ ਅਪਰਾਧੀ ਨੂੰ ਕਚਹਿਰੀ ਦੇ ਵਿੱਚ ਕੀਤਾ ਜਾਂਦਾ ਹੈ। ਇਹਨਾਂ ਨੇ ਮੈਨੂੰ ਇਹੀ ਤਰ੍ਹਾਂ ਦੇ ਸਵਾਲ ਪਿਛਲੇ 3 ਸਾਲਾਂ ਤੋਂ ਬਾਰ-ਬਾਰ ਪੁੱਛ ਕੇ ਇਹਨਾਂ ਨੇ ਮੈਨੂੰ ਮੈਂਟਲੀ ਟੌਰਚਰ ਬਹੁਤ ਕੀਤਾ। ਇੱਕੋ ਤਰ੍ਹਾਂ ਦੇ ਸਵਾਲ ਪੁੱਛੇ ਇਹਨਾਂ ਨੇ ਮੈਨੂੰ। ਗੁਰਪ੍ਰੀਤ ਕੌਰ ਸੀਬੀਆ ਉਹਦੇ ਨਾਲ ਰੱਖਣ ਦੇ ਖਾਤਰ ਇਹਨਾਂ ਨੇ ਗੁਰੂ ਦੀ ਪਰਵਾਹ ਨਹੀਂ ਕੀਤੀ ਗਈ। ਇਹਨਾਂ ਨੂੰ ਬੀਬੀ ਉੱਪਰ ਹੈ, ਗੁਰੂ ਪਿੱਛੇ ਆ ਜੀ। ਹੈੱਡ ਗ੍ਰੰਥੀ ਸੋਹਣ ਸਿੰਘ ਜੋ ਬ੍ਰਾਹਮਣਵਾਦ ਨੂੰ ਪ੍ਰਮੋਟ ਕਰਦਾ ਹੈ, ਜਿਹੜਾ ਕਿ ਲੋਕਾਂ ਨੂੰ ਗਲਤ ਭੜਕਾਉਂਦਾ ਹੈ, ਕਹਿੰਦਾ ਜਿਹੜਾ ਮੇਰੇ ਖਿਲਾਫ ਕੋਈ ਗਵਾਹੀ ਦੇਗਾ, ਮੈਂ 100 ਬੰਦਾ ਇਕੱਠਾ ਕਰੋਗੇ, ਮੈਂ 500 ਕਰਾਂਗਾ। ਇਹ ਸਾਨੂੰ ਪਾਠ ਨਹੀਂ ਕਰਨ ਦਿੱਤਾ ਜਾਂਦਾ ਜੀ, ਸਾਨੂੰ ਕਹਿੰਦੇ ਪਾਠ ਨਹੀਂ ਕਰਨ ਦੇਣਾ।
ਇਹ ਤਾਂ ਗੁਰੂ ਘਰ ਹੈ, ਇੱਥੇ ਪਾਠ ਕਰਨ ਤੋਂ ਕਿਉਂ ਰੋਕਿਆ?
ਕਿਉਂਕਿ ਉਹ ਜਿਹੜੀ ਸੀਬੀਆਈ ਹੈਗੀ, ਉਹ ਕਹਿੰਦੀ ਹੈ ਮੇਰੀ ਤੋਂ ਅਲੱਗ ਜੱਥਾ ਨਾ ਬਣੇ, ਜਦ ਕਿ ਉਹਦੇ ਤੋਂ ਦੁਖੀ ਆ ਕੇ ਦੋ ਹੋਰ ਜੱਥੇ ਬਣ ਚੁੱਕੇ ਆ ਜੀ।
ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਅਸੀਂ ਧਰਨਾ ਲਾ ਕੇ ਇੱਥੇ ਹੀ ਬੈਠਾਂਗੇ। ਅਸੀਂ ਭੁੱਖ ਹੜਤਾਲ ਤੇ ਵੀ ਬੈਠਾਂਗੇ, ਭਾਵੇਂ ਸਾਨੂੰ ਇੱਥੇ 15 ਦਿਨ ਬਹਿਣਾ ਪੈ ਜਾਵੇ।
ਵੀਰ ਜੀ, ਇਹ ਇਤਿਹਾਸਿਕ ਗੁਰਦੁਆਰਾ ਹੈ, ਗੁਰੂ ਨਾਨਕ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਹੈ। ਅਗਰ ਉੱਥੇ ਹੀ ਇਦਾਂ ਦੀ ਬੇਅਦਬੀ ਹੋਣ ਲੱਗ ਗਈ ਤੇ ਸਿੱਖ ਸੰਗਤਾਂ ਦੇ ਰੂਬਰੂ ਬਹੁਤ ਗੰਦਾ ਮੈਸੇਜ।
ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰਾਂਗੇ, ਗੜਗੱਜ ਸਾਹਿਬ ਨੂੰ ਵੀ, ਕਿ ਇਹਨਾਂ ਦੇ ਬਣਦੀ ਕਾਰਵਾਈ ਕਰੋ।
ਆਮ ਬੰਦੇ ਕੋਲੇ 32 ਸੈਕਟਰ ਦੇ ਵਿੱਚ ਘਰ ਨਹੀਂ ਹੈਗਾ, ਇਹਨਾਂ ਕੋਲੇ 32 ਸੈਕਟਰ 'ਚ ਕੋਠੀਆਂ ਹੈਗੀਆਂ ਜੀ। ਜਿਸ ਬੰਦੇ ਦੀ ਤਨਖਾਹ 8000 ਰੁਪਇਆ ਹੋਵੇ,
ਇਹ ਤੁਸੀਂ
ਇੱਕ 8000 ਤਨਖਾਹ ਲੈਣ ਵਾਲਾ ਬੰਦਾ, ਉਸ ਨੂੰ ਇੰਨੀਆਂ ਪ੍ਰਾਪਰਟੀਆਂ, ਇੰਨਾ ਉਹਨੂੰ ਕਿਰਾਇਆ ਆਉਂਦਾ, ਬੱਚੇ ਉਹਦੇ ਬਾਹਰ ਭੇਜਦੇ ਨੇ। ਉਹ ਇੱਕ ਵਾਰਨਿੰਗ ਦੇ ਰਹੇ ਆ ਕਿ ਹੁਣ ਦੇਖਾਂਗੇ ਤੁਸੀਂ ਨਹੀਂ, ਹੁਣ ਦੇਖਾਂਗੇ ਅਸੀਂ। ਜੇ ਤਾਂ ਆਪਣੇ ਮਾਪਿਆਂ ਨੂੰ, ਬੱਚਿਆਂ ਨੂੰ ਕਹਿ ਕੇ ਕਰ ਗਿਆ ਜੀ ਕਿ ਅਸੀਂ ਹੁਣ ਗਲਤ ਕੰਮ ਕਰਾਂਗੇ ਤੇ ਅਸੀਂ ਉਹਨਾਂ ਦੀ ਲੱਤਾਂ ਤੋੜਾਂਗੇ ਹੀ ਤੋੜਾਂਗੇ। ਉਹ ਮਸੰਦਾਂ ਦਾ ਗੁਰਦੁਆਰਾ ਘੁਆਉਣ ਲੱਗ ਗਿਆ ਸਾਡਾ, ਅਸੀਂ ਮਸੰਦਾਂ ਦਾ ਗੁਰਦੁਆਰਾ ਨਹੀਂ ਘੁਆਉਣਾ।
ਜਿਨ੍ਹਾਂ ਕੋਲ ਚਾਬੀ ਉਹ ਥੋੜ੍ਹੇ ਬਾਹਰ ਗਏ ਸੀ ਕਿਤੇ, ਹੁਣ ਥੋੜ੍ਹੇ ਦਿਨਾਂ ਤੋਂ ਆਏ ਨੇ, ਉਹਨਾਂ ਨੂੰ ਬੁਲਾਇਆ ਸੀ ਆਪਾਂ। ਕੱਲ੍ਹ ਵੀ ਰਿਸੀਵਰ ਸਾਹਿਬ ਨਾਲ ਗੱਲ ਹੋਈ ਸੀ ਤੇ ਉਹਨਾਂ ਇਹੀ ਵਿਸ਼ਵਾਸ ਦਿਵਾਇਆ ਵੀ ਆਪਾਂ ਜਦੋਂ ਤੱਕ ਕਹੋਗੇ ਦਿਖਾ ਦਾਂਗੇ ਤੁਹਾਨੂੰ। CCTV camera ਲੱਗਾ ਹੈ, ਨਾਲ ਆਪਣਾ ਰਿਕਾਰਡ ਕੈਮਰੇ ਮੋਬਾਈਲ ਦੇ ਨਾਲ ਵੀਡੀਓ ਵਿੱਚ ਤਾਲਾ ਖੁਲਾਇਆ ਗਿਆ ਜੀ। ਬੀਬੀ ਜੀ ਨਾਲ ਸੀ, ਸਾਡੀ ਸੰਗਤ ਨਾਲ ਸੀ ਜੀ। ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਨਹੀਂ ਜੀ, ਬੜੇ ਵਧੀਆ ਤਰੀਕੇ ਨਾਲ ਸੈਂਚੀ ਸਾਹਿਬ ਰੱਖੇ ਹੋਏ ਨੇ ਅਲਮਾਰੀ ਵਿੱਚ ਕੋਈ।
ਉਹਨਾਂ ਨੇ ਜਦੋਂ ਮੰਗਲਵਾਰ ਦਾ ਹੁਕਮ ਦਿੱਤਾ ਸੀ ਤੇ ਪਹਿਲੇ ਅਲਮਾਰੀ ਕਿਉਂ ਖੋਲੀ ਗਈ?
ਭੈਣ ਜੀ, ਨਹੀਂ ਜੀ ਨਹੀਂ, ਦੇਖੋ ਉਹਨਾਂ ਭੈਣ ਜੀ ਨਾਲ ਕਿਤੇ ਕੱਲ੍ਹ ਉਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ, ਉਹਨਾਂ ਜਾਣਾ ਸੀ ਕਿਤੇ, ਉਹ ਅੱਜ ਦਫ਼ਤਰ ਵਿਖੇ ਆਏ।
ਮਤਲਬ ਉਲੰਘਣਾ ਹੋ ਰਹੀ ਹੈ?
ਭਾਈ ਕੱਲ੍ਹ ਨੂੰ ਇਹ ਨਾ ਕਹੋ ਵੀ ਤੁਸੀਂ ਸਾਨੂੰ ਦਿਖਾਈ ਨਹੀਂ, ਵੀ ਜਾਣ ਬੁੱਝ ਕੇ ਬਾਹਰ ਚਲ ਗਏ ਹੋ।
ਮਤਲਬ ਕਿਸੇ ਇੱਕ ਜਾਣੇ ਦੇ ਕੰਮ ਪੈਣ ਨਾਲ ਤੁਸੀਂ ਸਿੱਖ ਸੰਗਤਾਂ ਦਾ ਇੰਨਾ ਵੱਡੇ ਜਿਹੜੀ ਆਪਣੀ ਹਾਈ ਕੋਰਟ ਹੈ, ਉਹਨਾਂ ਦੇ ਹੁਕਮਾਂ ਦੀ ਉਲੰਘਣਾ ਹੋ ਸਕਦੀ ਹੈ?
ਨਹੀਂ ਜੀ, ਵੇਖੋ ਬੇਨਤੀ ਹੈ, ਇੱਕ ਇੱਕ ਸੰਗਤ ਨਹੀਂ ਆ, ਉਹ ਜਿਹੜੇ ਪ੍ਰਧਾਨ ਜਿਨ੍ਹਾਂ ਕੋਲ ਚਾਬੀ ਹੁੰਦੀ ਹੈ ਜੀ, ਉਹ ਜ਼ਿੰਮੇਵਾਰ ਨੇ ਜੀ, ਉਹਨਾਂ ਤੋਂ ਬਿਨਾਂ ਆਪਾਂ ਨਹੀਂ ਖੁਲਾ ਸਕਦੇ।
ਤੁਸੀਂ ਕਹਿੰਦੇ ਹੋ ਕਿ ਇੱਥੇ ਬੇਅਦਬੀ ਨਹੀਂ ਹੋਈ?
ਬਿਲਕੁਲ ਜੀ, ਬਿਲਕੁਲ, ਇਹ ਗੱਲ ਦੀ ਕੋਈ ਬੇਅਦਬੀ ਨਹੀਂ।
ਤੇ ਉਹ ਸੰਗਤਾਂ ਜਿਹੜੀਆਂ ਬਾਹਰ ਪ੍ਰਦਰਸ਼ਨ ਕਰ ਰਹੀਆਂ, ਉਹ it means ਗਲਤ ਨੇ?
ਬਿਲਕੁਲ ਜੀ, ਉਹ ਜਾਣ ਬੁੱਝ ਕੇ ਸਾਨੂੰ ਬਦਨਾਮ ਕਰ ਰਹੇ ਆ ਗੁਰੂ ਗ੍ਰੰਥ ਸਾਹਿਬ ਸੈਂਚੀ ਦੀ ਆੜ ਵਿੱਚ। ਸਾਡੇ ਕੋਲ ਉਹ ਰਿਕਾਰਡ ਹੈਗਾ ਵਾ ਅਲਮਾਰੀ ਖੋਲ੍ਹਣ ਦਾ।
ਆਮ ਨੋਰਮਲ ਸੀ, ਬਸ ਇਹਨਾਂ ਦੀ ਆਪਸੀ ਕੋਈ ਬਹਿਸ ਚੱਲ ਰਹੀ ਸੀ। ਜਦੋਂ ਇਹਨਾਂ ਨੇ ਦੇਖੇ ਦੇਖਦੇ ਪਏ ਸੀ, ਉਦੋਂ ਮੈਂ ਵੀ ਦੇਖਿਆ ਸੀ, ਲੇਕਿਨ ਇਹੋ ਜਿਹੀ ਮੈਨੂੰ ਕੋਈ ਲੱਗਿਆ ਨਹੀਂ ਕੁਝ ਵੀ, ਜੋ ਬੇਅਦਬੀ ਵਾਲੀ ਕੋਈ ਗੱਲ ਲੱਗੀ ਨਹੀਂ ਜੀ। ਆਪਾਂ ਦੇਖੋ, ਜਿਨ੍ਹਾਂ ਨੇ ਵੀ ਰੱਖੀ ਹੈ, ਇਹ ਵੀ ਸਰਦਾਰ ਨੇ, ਸਿੱਖ ਨੇ। ਸਿੱਖ ਕੌਮ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਦੀ ਨਹੀਂ ਕਰੇਗੀ, ਮਰਦੀ ਮਰ ਜਾਏਗੀ, ਸਿੱਖ ਕੌਮ ਕਦੀ ਵੀ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਲਈ ਬੇਅਦਬੀ ਨਹੀਂ ਹੋਣ ਦੇਗੀ।
ਮਤਲਬ ਜਿਹੜੀ ਇੰਨੀ ਸੰਗਤ ਬਾਹਰ ਰੋਸ ਪ੍ਰਦਰਸ਼ਨ ਕਰ ਰਹੀ ਹੈ, ਫਿਰ ਉਹਨਾਂ ਬਾਰੇ ਕੀ ਕਹਿਣਾ?
ਉਹਨਾਂ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਸੀ, ਲੇਕਿਨ ਜੋ ਮੈਂ ਪ੍ਰੈਜ਼ੈਂਟ ਦੇਖਿਆ, ਜੋ ਮੈਂ ਦੇਖਿਆ, ਮੇਰੇ ਹਿਸਾਬ ਨਾਲ ਕੁਝ ਵੀ ਬੇਅਦਬੀ ਵਾਲੇ ਕੰਮ ਨਹੀਂ ਸੀ।
ਆਏ ਦਿਨ ਜਿਹੜੀਆਂ ਹੈ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਕਿੱਸੇ ਜਿਹੜੇ ਸਾਹਮਣੇ ਆਉਂਦੇ ਰਹਿੰਦੇ ਆ। ਇਸ ਵੇਲੇ ਅਸੀਂ ਲੁਧਿਆਣਾ ਸ਼ਹਿਰ ਦੇ ਬੜੇ ਹੀ ਪੌਸ਼ ਇਲਾਕੇ ਦੇ ਵਿੱਚ ਖੜੇ ਹਾਂ, ਜਿੱਥੇ ਕਿ ਪ੍ਰਾਚੀਨ ਇਤਿਹਾਸਿਕ ਗੁਰਦੁਆਰਾ, ਜਿਹੜਾ ਕਿ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈ, ਪਹਿਲੀ ਪਾਤਸ਼ਾਹੀ ਜਿਹਦਾ ਇਹ ਗੁਰਦੁਆਰਾ ਸਾਹਿਬ ਹੈ, ਜਿੱਥੇ ਕਿ ਬਹੁਤ ਮਾਨਤਾ ਹੈ, ਬੜੀ ਲੋਕਾਂ ਦੀ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ। ਉਸ ਦੇ ਨਾਲ ਨਾਲ ਇੱਥੇ ਗੁਰੂ ਘਰ ਦੇ ਬੰਦਿਆਂ ਵੱਲੋਂ ਹੀ ਬੇਅਦਬੀਆਂ ਕੀਤੀਆਂ ਜਾਂਦੀਆਂ। ਕੀ ਮਾਮਲਾ ਹੈ? ਇੱਥੇ ਲੋਕ ਅੱਜ ਬੈਠ ਕੇ, ਰੋਡ ਦੇ ਉੱਤੇ ਬੈਠ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਕੀ ਵਜ੍ਹਾ ਹੈ? ਸੰਗਤਾਂ ਦੇ ਵੱਲੋਂ ਹੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ ਇੱਥੇ ਮੌਜੂਦ ਸੰਗਤਾਂ ਦੇ ਨਾਲ।
ਇਹਨਾਂ ਨੇ ਮੈਨੂੰ ਇਸ ਤਰ੍ਹਾਂ ਇਨਕੁਆਇਰੀ ਕੀਤੀ ਹੈ ਮੇਰੇ ਤੋਂ ਜਿਸ ਤਰ੍ਹਾਂ ਕੋਈ ਜੱਜ ਕਰਦਾ। ਮੈਂ ਇਹਨਾਂ ਦੇ ਸਾਰੇ
ਜੇ ਤੁਹਾਡੇ ਜਿੱਦਾਂ ਹੁਣ ਮੈਡਮ ਨੇ ਸਾਡੇ ਸਤਿਕਾਰਯੋਗ, ਇਹਨਾਂ ਦੇ ਨਾਲ ਕੋਈ ਜੇ ਨਿੱਜੀ ਵਧੀਕੀ ਹੋਈ ਹੈ ਜਾਂ ਕੁਝ ਹੋਇਆ ਹੈ?
ਨਿੱਜੀ ਨਹੀਂ ਹੈ, ਨਿੱਜੀ ਨਹੀਂ ਹੈ,
ਨਿੱਜੀ ਨਹੀਂ ਹੈ ਜੀ, ਇਹ ਸਾਰੀ ਸੰਗਤ ਆ ਜੀ।
ਚਲੋ ਸੰਗਤ ਦੀ ਹੈਗੀ ਹੈ।
ਸੰਗਤ ਆ।
ਮੇਰੀ ਬੇਨਤੀ ਸੁਣੋ ਜੀ ਬਾਬਾ ਜੀ, ਮੈਂ ਦੱਸਦਾ ਇੱਕ ਮਿੰਟ।
ਆਪਾਂ ਹਾਂ ਜੀ ਜੀ
ਇਹਨਾਂ ਨੇ ਸਾਨੂੰ, ਅਸੀਂ ਹਫਤਾ 10 ਦਿਨ ਹੋ ਗਏ ਲਗਾਤਾਰ ਆ ਰਹੇ ਹਾਂ ਜੀ। ਅਸੀਂ ਕੋਰਟ ਵੀ ਜਾ
4 ਮਹੀਨੇ ਹੋ ਗਏ ਜੀ।
4 ਮਹੀਨੇ
ਰਹੇ ਹਾਂ, ਜਥੇਦਾਰ ਸਾਹਿਬ ਕੋਲ ਵੀ ਜਾ ਕੇ ਆਏ ਹਾਂ। ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਅਸੀਂ ਇਨਕੁਆਇਰੀ ਕਰਾਂਗੇ।
ਠੀਕ ਹੈ, ਠੀਕ ਹੈ ਜੀ,
ਜਿਹੜਾ ਇਹਨਾਂ ਨੇ ਮਾਈਕ ਖੋਇਆ ਸੀ ਗ੍ਰੰਥੀ ਦੇ ਹੱਥੋਂ, ਉਸ ਤੋਂ ਬਾਅਦ ਜੀ ਇਹਨਾਂ ਨੇ ਅਲਮਾਰੀ ਦੇ ਵਿੱਚ ਗੁਰੂ ਸਾਹਿਬ ਬੰਦ ਕਰਕੇ ਰੱਖੇ ਹੋਏ ਆ ਲੋਕ ਲਾ ਕੇ।
ਠੀਕ ਹੈ ਜੀ।
ਜਗ੍ਹਾ ਘੱਟ ਆ, ਇਹਨਾਂ ਨੇ ਦੱਬ ਦੱਬ ਕੇ ਗੁਰੂ ਸਾਹਿਬ ਰੱਖੇ ਹੋਏ। ਅਸੀਂ ਕਹਿੰਦੇ ਜੀ ਸਾਨੂੰ ਨਹੀਂ ਪਹਿਲਾਂ ਪਤਾ ਸੀ।
ਨਹੀਂ, ਹੁਣ ਮੈਨੂੰ ਇਹ ਦੱਸੋ, ਹੁਣ ਆਪਣੀ ਮੰਗ ਕੀ ਹੈ, ਇਹ ਦੱਸੋ।
ਆਪਣੀ ਮੰਗ ਹੈ ਜੀ, ਇਹਨਾਂ ਨੂੰ ਗ੍ਰਿਫਤਾਰ ਕਰੋ,
ਭਾਜੀ ਮੰਗਾ ਇਹਨਾਂ ਨੇ ਬੇਅਦਬੀ,
ਹਾਂਜੀ,
ਇਹਨਾਂ ਨੂੰ ਗ੍ਰਿਫਤਾਰ ਕਰੋ,
ਇਹਨਾਂ ਨੇ ਬੇਅਦਬੀ, ਇੱਕ ਮਿੰਟ
ਇਹਨਾਂ ਨੇ
ਇਹਨਾਂ ਨੂੰ ਗ੍ਰਿਫਤਾਰ।
ਯਾਰ, ਇਹਨਾਂ ਨੇ ਬੇਅਦਬੀ ਕੀਤੀ ਆ ਆਪਣੇ ਆਪ ਅਲਮਾਰੀ ਖੋਲ ਕੇ।
ਬੇਅਦਬੀ ਕੀਤੀ ਹੈ।
ਦੇਖੋ ਜੀ, ਜੇ ਇੰਨੇ ਕਲੀਅਰ ਹੁੰਦੇ ਸੰਗਤ ਨੂੰ ਬੁਲਾ ਲੈਂਦੇ, ਉਹਨਾਂ ਦੇ ਸਾਹਮਣੇ ਖੋਲ ਦਿੰਦੇ ਕਿ ਚਾਬੀ ਤੁਸੀਂ ਆਪ ਅੰਡਰ ਲੈਂਦੇ, ਗੁਰਦੁਆਰੇ ਦੇ ਅੰਦਰ ਲੈਂਦੇ।
ਕੱਲ ਫੈਸਲਾ ਹੋਇਆ ਸੀ ਰਿਸੀਵਰ ਸਾਹਿਬ।
ਇਹ ਗੁਰਪ੍ਰੀਤ ਕੌਰ ਸੀਬੀਆ, ਉਹਨੇ ਆਪਣੇ ਅੰਡਰ ਰੱਖੀ ਹੈ।
ਠੀਕ ਹੈ,
ਠੀਕ ਆ ਜੀ। ਉਹਨਾਂ ਨੇ ਕੀ ਕੀਤਾ, ਸਾਨੂੰ ਕਹਿੰਦੇ ਜੀ ਉਹ ਬਾਹਰ ਗਏ ਹੋਈ ਆ, ਉਹਨੂੰ ਆ ਲੈਣ ਦਿਓ, ਚਾਬੀ ਬਗਾ ਕੇ ਤੁਹਾਡੇ ਸਾਹਮਣੇ ਖੁਲਾ ਦਾਂਗੇ, ਸਾਰਾ ਕੁਝ ਕਰ ਦਿਆਂਗੇ। ਠੀਕ ਆ, ਠੀਕ ਆ। ਕੱਲ ਆਏ ਆ, ਕਹਿੰਦੇ ਜੀ ਉਹਨਾਂ ਦੇ ਘਰੇ ਗੈਸਟ ਆ ਗਏ ਆ, ਤੁਸੀਂ ਮੰਗਲਵਾਰ ਦਾ ਟਾਈਮ ਲੈ ਲਓ, ਤੁਹਾਨੂੰ 1 ਵਜੇ ਬੁਲਾਵਾਂਗੇ, ਤੁਹਾਡੇ ਸਾਹਮਣੇ ਖੁਲਾਵਾਂਗੇ। ਰਿਸੀਵਰ ਲੱਗਾ ਹੋਇਆ ਜੀ।
ਠੀਕ ਹੈ ਜੀ।
ਮੈਂ ਅੱਜ ਸਾਡੀ ਸੰਗਤ ਕੋਈ ਗਿਆ ਤੇ ਉਹਨੇ ਦੇਖਿਆ।
ਤੁਸੀਂ ਏਦਾਂ ਕਰੋ ਭਾਈ ਸਾਹਿਬ, ਮੈਂ ਸਰਦਾਰ ਸਾਹਿਬ ਸਾਰੀ ਗੱਲ ਸੁਣ ਲਈ ਤੁਹਾਡੀ, ਠੀਕ ਹੈ। ਤੁਹਾਡਾ ਜਿਹੜਾ ਬਿਲਕੁਲ ਜਾਇਜ਼ ਹੈ, ਵਾਜਬ ਹੈ, ਠੀਕ ਹੈ। ਤੁਸੀਂ ਇਹਦੀ ਜੋ ਵੀ ਹੈਗੀ ਹੈ ਮੈਨੂੰ ਤਾਂ ਕਾਪੀ ਦਿਓ, ਅਸੀਂ ਤੇ ਐਕਸ਼ਨ ਕਰੀਏ ਆਪਣਾ, ਠੀਕ ਹੈ ਨਾ।
ਅਸੀਂ ਦੋ ਜਾਣੇ
ਦੇਖੋ, ਮੇਰੀ ਇੱਕ ਬੇਨਤੀ ਸੁਣੋ। ਦੇਖੋ, ਸਾਰੇ ਸਮਾਜ ਸਾਡਾ ਸਤਿਕਾਰਯੋਗ ਹੈ, ਸਾਡੇ ਸਾਰੀਆਂ ਮਾਤਾਵਾਂ ਭੈਣਾਂ, ਸਰਦਾਰ ਸਾਹਿਬ ਤੁਸੀਂ ਸਾਰੇ ਸਾਡੇ ਸਤਿਕਾਰਯੋਗ ਹੋ, ਠੀਕ ਹੈ। ਮੈਂ ਹੁਣ ਇੱਥੇ ਮੌਕੇ SHO ਹਾਂ, ਤੁਸੀਂ ਮੇਰੇ ਕੋਲ ਤੇ ਆਪਣਾ ਦਰਖਾਸਤ ਦਿਓ, ਜੇ ਉਹਦੀ ਕਾਰਵਾਈ ਦੀ ਮੰਗ ਹੈਗੀ ਹੈ ਤੁਸੀਂ ਮੇਰੇ
ਬਾਬਾ ਜੀ ਸਾਨੂੰ ਤਾਂ ਕਹਿੰਦੇ ਕਿ ਜਿੱਥੇ ਮਰਜ਼ੀ ਚੱਲ ਜਾਓ, ਅਸੀਂ ਕੌਣ ਹੀ ਨਹੀਂ ਉਹਨਾਂ ਕੋਈ
ਉਹ ਬੀਬੀ ਸੀਬੀਆ ਕਹਿੰਦੀ ਜਿੱਥੇ ਮਰਜ਼ੀ ਚੱਲ ਜਾਓ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਗੱਲ ਕਰੀ।
ਅੰਦਰ ਮੈਨੇਜਰ 3 ਮਹੀਨੇ
ਮੈਂ ਉਹਦੇ ਇੱਕ ਮਿੰਟ, ਇੱਕ ਮਿੰਟ, ਬਿਆਨ ਤਾਂ ਭਾਈ ਸਾਹਿਬ, ਸਰਦਾਰ ਸਾਹਿਬ ਤਾਂ ਲਵਾਂਗੇ ਨਾ, ਤਾਂ ਦਰਖਾਸਤ ਆਊਗੀ, ਦਰਖਾਸਤ
ਅਸੀਂ ਦੇ ਦਿੰਦੇ ਆ, ਦੇ ਦਿੰਦੇ ਆ, ਦੇ ਦਿੰਦੇ ਆ।
ਦਰਖਾਸਤ ਤਾਂ ਦਿਓ। ਮੈਂ ਬਿਆਨ ਲੈਣ, ਇੱਕ ਮਿੰਟ, ਤੁਸੀਂ ਮੇਰੀ ਗੱਲ ਫੋਲੋ ਕਰ ਰਹੇ ਹੋ? ਮਾਤਾ ਜੀ ਸੁਣ ਰਹੇ ਨੇ। ਮੈਂ ਬਿਆਨ ਲੈਣ ਨੂੰ ਵੀ ਤਿਆਰ ਹਾਂ, ਮੈਂ ਸਾਰਾ ਕੁਝ ਕਰਨ ਨੂੰ ਤਿਆਰ ਹਾਂ। ਇਹਨੂੰ ਔਨ ਮੈਰਿਟ, ਔਨ ਰਿਕਾਰਡ, ਠੀਕ ਹੈ, ਐਜ਼ ਪਰ ਲਾਅ ਆਪਾਂ ਸਾਰਾ ਕੁਝ ਕਰਾਂਗੇ। ਤੁਸੀਂ ਦਰਖਾਸਤ ਤਾਂ ਦਿਓ।
ਦਿਓ, ਦਿੰਦੇ ਆ ਜੀ। ਅਸੀਂ ਪੰਜ ਜਣੇ ਜਾ ਕੇ ਦੇ ਆਉਂਦੇ।
ਆਪਾਂ ਇਹਦਾ ਲਾਅ ਇੱਕ ਮਿੰਟ, ਹਾਂ, ਆਪਾਂ ਇਹਦਾ ਲਾਅ ਐਂਡ ਆਰਡਰ ਆਪਣੇ ਹੱਥ 'ਚ ਨਾ ਲਈਏ।
ਠੀਕ ਹੈ ਜੀ।
ਸਾਡੇ ਵੱਲੋਂ ਇਹ ਬੇਨਤੀ ਹੈ ਪ੍ਰਸ਼ਾਸਨ ਵੱਲੋਂ ਕਿ ਬਈ ਆਹ ਲਾਅ ਐਂਡ ਆਰਡਰ, ਹਾਂ, ਕੱਲ ਨੂੰ ਜੇ ਤੁਹਾਨੂੰ ਨਹੀਂ ਸੰਤੁਸ਼ਟੀ ਹੁੰਦੀ, ਤੁਸੀਂ ਵੀ ਇੱਥੇ ਹੋ, ਮੈਂ ਵੀ ਇੱਥੇ।
ਨਹੀਂ ਬਾਬਾ ਜੀ, ਅਸੀਂ 4 ਮਹੀਨੇ ਹੋ ਗਏ ਧੱਕੇ ਖਾਂਦੇ ਨੂੰ।
4 ਮਹੀਨੇ ਮੇਰੇ ਕੋਲ ਕਦੋਂ ਆਏ?
4 ਮਹੀਨੇ, ਪਰ ਉਹ ਪੁਲਿਸ ਦਾ ਕੋਈ ਉਹ ਹੈਗਾ ਪੁਲਿਸ ਦਾ ਕੋਈ ਉਹ ਰੋਲ ਨਹੀਂ ਹੈਗਾ ਜੀ।
ਨਹੀਂ, ਨਹੀਂ, ਉਹ ਛੱਡੋ। ਇੱਕ ਮਿੰਟ, ਇੱਕ ਮਿੰਟ, ਪੁਲਿਸ ਦਾ ਚਲੋ,
ਇਹ ਰੋਲ ਹੈਗਾ ਵਾ ਜੁਡੀਸ਼ੀਅਲ ਕੋਰਟ ਦਾ, ਸ਼੍ਰੋਮਣੀ ਕਮੇਟੀ ਦਾ ਅਤੇ ਗੁਰਦੁਆਰਾ ਸਾਹਿਬ ਦੇ ਜਿਹੜੇ ਮੈਨੇਜਰ ਬਣਾਏ ਇਹਨਾਂ ਨੇ, ਇਹ ਜਿਹੜੇ ਮੈਨੇਜਰ ਬਣਾਏ, ਉਹਨਾਂ ਦਾ ਰੋਲ ਹੈ।
ਇੱਕ ਮਿੰਟ, ਬੇਨਤੀ ਸੁਣੋ। ਬੇਨਤੀ ਇੱਕ ਮਿੰਟ। ਸਾਹਿਬ, ਇੱਕ ਮਿੰਟ, ਮੇਰੀ ਬੇਨਤੀ ਸੁਣ ਲਓ। ਤੁਸੀਂ ਕਹਿ ਰਹੇ ਪੁਲਿਸ ਦਾ ਰੋਲ ਨਹੀਂ ਹੈਗਾ ਲਾਅ ਐਂਡ ਆਰਡਰ ਮੇਨਟੇਨ ਕਰਨਾ। ਆਪਾਂ ਇਸ ਵੇਲੇ ਸਰਕਾਰੀ ਸੜਕ ਤੇ ਬੈਠੇ ਆ, ਲੋਕਾਂ ਨੂੰ ਉਹ ਜਿਹਦਾ ਰੋਲ ਆ ਗਿਆ ਨਾ ਸਾਡਾ।
ਨਹੀਂ, ਉਹ ਤੁਹਾਡੀ ਗੱਲ ਜਦੋਂ ਬੰਦੇ, ਦੇਖੋ ਜੀ, ਗੁਰੂ ਸਾਹਿਬ ਦੀ ਜਿਹੜੀ ਬੇਅਦਬੀ
ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਹੈ, ਅਸੀਂ ਉਹਦੇ ਹੱਕ ਦੇ
ਅਸੀਂ ਆ ਕੇ
ਆ ਜਾਓ, ਆ ਜਾਓ ਜੀ, ਆਓ ਜੀ, ਜੱਸਾ ਜੀ, ਯੋਗ ਨੇ ਸਾਡਾ ਸਾਰਾ ਸਿੱਖ ਭਾਈਚਾਰਾ, ਸਾਡੇ ਸਾਰੇ ਜਿੰਨੇ ਵੀ ਆਪਣਾ ਮਾਤਾਵਾਂ, ਭੈਣਾਂ, ਸਾਡੇ ਸਰਦਾਰ ਸਾਹਿਬ, ਜਿੰਨੇ ਵੀ ਇੱਥੇ ਸਾਰੇ ਸੰਗਤ ਜਿਹੜੀ ਹੈਗੀ ਇਕੱਤਰਿਤ ਹੋਈ ਹੈ।
ਨਹੀਂ ਅਸੀਂ
ਇਸ ਮੈਟਰ ਦੇ ਵਿੱਚ ਇਹ ਅਜੇ ਤੱਕ ਨਾ ਤਾਂ ਸਾਡੇ ਕੋਲ ਕੋਈ ਕੰਪਲੇਂਟ ਪਹੁੰਚੀ, ਨਾ ਇਹਨਾਂ ਦੇ ਕੋਈ ਨੁਮਾਇੰਦੇ ਆਏ। ਇਹਨਾਂ ਨੂੰ ਇਹੀ ਬੇਨਤੀ ਕੀਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਾਨੂੰਨ ਹੈ ਆਪਣੇ ਹੱਥ 'ਚ ਨਾ ਲਓ। ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਹੈਗੀ ਹੈ, ਉਸ ਚੀਜ਼ ਨੂੰ ਬਹਾਲ ਰੱਖਣਾ ਸਾਡੀ ਜ਼ਿੰਮੇਵਾਰੀ ਹੈ, ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਸਾਡੇ ਨਾਲ ਕੋਆਪਰੇਟ ਕਰੋ, ਅਸੀਂ ਇਹਨਾਂ ਦਾ ਸਾਥ ਦੇਣ ਲਈ ਪੁਰਜੋਰ ਸਕਸ਼ਮ ਹੈਗੇ ਆ। ਸਾਡੇ ਤੇ ਵਿਸ਼ਵਾਸ ਕਰੋ ਤੁਸੀਂ। ਇਹ ਹੁਣ ਸਾਡੇ ਕੋਲ ਦਰਖਾਸਤ ਲੈ ਕੇ ਆਉਣਗੇ, ਉਹਦੇ ਜੋ ਮੈਰਿਟਸ ਹੋਣਗੇ, ਜੋ ਉਹਦੇ ਵਿੱਚ ਫੈਕਟਸ ਹੋਣਗੇ, ਉਹਦਾ ਐਜ਼ ਪਰ ਲਾਅ ਅਸੀਂ ਜੋ ਬਣਦਾ ਹੋਏਗਾ ਅਸੀਂ ਕਰਾਂਗੇ।
ਸਰ, ਇਹ ਮਾਮਲਾ ਸ਼੍ਰੋਮਣੀ ਕਮੇਟੀ ਦੇ ਨਾਲ ਸੰਬੰਧਿਤ ਹੈ। ਕੀ ਕਹਿਣਾ ਚਾਹੁੰਦੇ ਹੋ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਕਿੰਨਾ ਕੁ ਰੋਲ ਹੈ?
ਮੈਡਮ ਦੇਖੋ, ਉਹਦੇ ਉਹਦੇ ਮੁਤੱਲਕ ਮੈਂ ਤੁਹਾਨੂੰ ਸਿੰਪਲ ਇਹ ਕਹਿਣਾ ਚਾਹ ਰਿਹਾ, ਉਹਦੇ ਵਿੱਚ ਮੈਂ ਕਮੈਂਟ ਨਹੀਂ ਕਰ ਸਕਦਾ, ਨਾ ਮੇਰਾ ਕਮੈਂਟ ਕਰਨਾ ਬਣਦਾ ਹੈਗਾ। ਬੇਸਿਕਲੀ ਜਿਹੜੀ ਲਾਅ ਐਂਡ ਆਰਡਰ ਪ੍ਰੋਬਲਮ ਇਸ ਵੇਲੇ ਤੁਸੀਂ ਦੇਖ ਰਹੇ ਹੋ, ਉਧਰ ਕੈਮਰਾ ਕਰੋ, ਸਾਰੇ ਜਿਹੜੇ ਆ ਇਹ ਇਹਨਾਂ ਨੇ ਇਹਦਾ ਕਰਕੇ ਜਾਮ ਲੱਗਿਆ ਹੋਇਆ, ਇਧਰਲੇ ਪਾਸੇ ਜਾਮ ਲੱਗਿਆ ਹੋਇਆ। ਸਾਡੀਆਂ ਮਾਤਾਵਾਂ, ਸਾਡੀਆਂ ਰਿਸਪੈਕਟੇਬਲ ਫੈਮਲੀਜ਼ ਜਿਹੜੀਆਂ ਹੈਗੀਆਂ ਨੇ, ਇੱਥੇ ਬੈਠੀਆਂ ਹੈਗੀਆਂ ਨੇ, ਇਹਨਾਂ ਦੇ ਮਨ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਕੋਈ ਰੋਸ ਹੋ ਸਕਦਾ, ਪਰ ਜੋ ਮੈਨੂੰ ਸਮਝ ਆ ਰਿਹਾ ਕਿ ਪ੍ਰਸ਼ਾਸਨ ਦੇ ਖਿਲਾਫ ਕੋਈ ਇਦਾਂ ਦਾ ਰੋਸ ਨਹੀਂ ਹੈਗਾ ਇਹਨਾਂ ਦਾ। ਇਹਨਾਂ ਦਾ ਜਿਹੜਾ ਜੋ ਵੀ ਕਾਰਨ ਹੋਊਗਾ ਜਾਂ ਕੋਈ ਵੀ ਕੰਪਲੇਂਟ ਕਾਰਨ ਹੈ, ਉਹ ਦੇਖੋ ਜੀ, ਔਨ ਫੈਕਟਸ ਹੈ, ਔਨ ਮੈਰਿਟਸ।
ਦੀ ਗੱਲ ਕਰ ਰਹੇ ਨੇ।
ਮੇਰੇ ਕੋਲ ਇੱਕ ਵਾਰੀ ਦਰਖਾਸਤ ਆਵੇ, ਦਰਖਾਸਤ ਇਹਨਾਂ ਨੂੰ ਜਿਹੜੇ ਇਹਨਾਂ ਦੇ ਕੋਈ ਮੋਤਬਰ ਹੈਗੇ ਨੇ, ਉਹਨਾਂ ਨੂੰ ਇਹੀ ਰਿਕੁਐਸਟ ਕੀਤੀ ਗਈ ਹੈ ਕਿ ਮੇਰੇ ਤੱਕ ਜਿਹੜੀ ਹੈਗੀ ਹੈ ਤੁਸੀਂ ਉਹ ਲੈ ਕੇ ਆਓ, ਜੋ ਇਹਨਾਂ ਦੀ ਪ੍ਰੋਬਲਮ ਹੈ, ਅਸੀਂ ਉਹਦੇ ਤੇ ਜੋ ਮੈਰਿਟਸ ਹੋਣਗੇ, ਫੈਕਟਸ ਹੋਣਗੇ, ਅਸੀਂ ਬਣਦੀ ਕਾਰਵਾਈ। ਹਾਂ, ਪਰ ਹੁਣ ਇਹ ਕਿਸੇ ਤਰ੍ਹਾਂ ਦਾ ਜੇ ਲਾਅ ਐਂਡ ਆਰਡਰ ਪ੍ਰੋਬਲਮ ਜਾਂ ਕੋਈ ਕਾਨੂੰਨ ਆਪਣੇ ਹੱਥ ਲੈਣਗੇ, ਉਹਦੇ ਵਾਸਤੇ ਫਿਰ ਅਸੀਂ ਖੜ੍ਹੇ। ਬਿਲਕੁਲ ਜੀ, ਠੀਕ ਹੈ।
ਅੱਜ ਗੁਰਦੁਆਰਾ ਸਾਹਿਬ ਦੇ ਬਾਹਰ ਸਾਰੀਆਂ ਸਿੱਖ ਸੰਗਤਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਵਜ੍ਹਾ ਹੈ?
ਧਰਨਾ ਪ੍ਰਦਰਸ਼ਨ ਇਸ ਵਜ੍ਹਾ ਕਰਕੇ ਹੋ ਰਿਹਾ ਹੈ ਕਿ ਇਹ ਸਾਰੇ ਮਾਮਲੇ ਸਿੱਖ ਜੁਡੀਸ਼ੀਅਲ ਕੋਰਟ ਦੇ ਅੰਦਰ ਆਉਂਦੇ ਆ। ਅਸੀਂ ਪਿਛਲੇ 3 ਸਾਲਾਂ ਤੋਂ ਮੈਂ ਇਕੱਲੀ ਇਹਨਾਂ ਨੂੰ ਆਵਾਜ਼ ਉਠਾ ਕੇ ਕਰ ਰਹੀ ਹਾਂ ਕਿ ਬੇਅਦਬੀ ਹੋ ਰਹੀ ਹੈ, ਤੁਸੀਂ ਇਸ ਤੇ ਇਨਕੁਆਇਰੀ ਕਰੋ, ਤੁਸੀਂ ਇਹਨੂੰ ਸੈਂਚੀ ਸਾਹਿਬ ਨੂੰ ਆਪਣੇ ਅੰਡਰ ਲਓ, ਆਪਣੀ ਕਸਟਡੀ ਚ ਲਓ। ਕਹਿੰਦੇ ਕਿ ਤੁਸੀਂ ਉਹਨੂੰ ਦਿੱਤਾ ਜੀ। ਮੈਂ ਕਿਹਾ ਮੈਂ ਉਹਨੂੰ ਦਿੱਤਾ ਹੀ ਨਹੀਂ, ਮੈਂ ਗੁਰਦੁਆਰਾ ਸਾਹਿਬ ਭੇਟ ਕੀਤੀ ਆ। ਮੈਨੂੰ ਕਿਹਾ ਗਿਆ ਕਿ ਤੁਸੀਂ ਇਹ ਸੈਂਚੀ ਸਾਹਿਬ ਉਹ ਰੱਖਣਗੇ। ਮੈਂ ਕਿਹਾ ਸੈਂਚੀ ਸਾਹਿਬ ਜਾਂ ਗੁਰੂ ਦੇ ਸਰੂਪ ਉਹ ਗੁਰਦੁਆਰੇ ਦੀ ਕਸਟਡੀ 'ਚ ਹੋਣੇ ਚਾਹੀਦੇ ਆ। ਇਹ ਕੋਈ ਕੌਲੀਆਂ ਭਾਂਡੇ ਨਹੀਂ ਹੈਗੇਗੇ ਜਿਹੜਾ ਜਿਹੜਾ ਵੀ ਕੋਈ ਆਵੇ ਤਾਂ ਉਹ ਲੈ ਜਾਵੇ।
ਹਲੋ, ਮਾਮਲੇ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ ਤੁਹਾਡੇ ਕੋਲ?
ਸ਼ੁਰੂਆਤ ਐਦਾਂ ਹੁੰਦੀ ਹੈ ਕਿ ਜਦੋਂ ਅਸੀਂ ਆਪਣੀ ਅੱਖਾਂ ਦੇ ਨਾਲ ਇਹਨਾਂ ਨੂੰ ਸੈਂਚੀ ਸਾਹਿਬ ਅਲਮਾਰੀ 'ਚ ਤੂੜ ਕੇ ਰੱਖਦਿਆਂ ਦੇਖਿਆ, ਉਹ ਗੁੱਥਮ ਗੁੱਥਾ ਕਰਦਿਆਂ ਦੇਖਿਆ, ਅਸੀਂ ਜਾ ਕੇ ਇਹਨਾਂ ਨੂੰ ਕਿਹਾ ਇਹ ਗੱਲ ਬਾਹਰ ਨਾ ਆਵੇ, ਗੁਰਦੁਆਰੇ ਦੀ ਗੱਲ ਬਾਹਰ ਨਾ ਆਵੇ, ਸਾਡੀ ਆਪਣੀ ਕੌਮ ਦੇ ਨਾਲ ਗਲਤ ਹੁੰਦਾ, ਗਲਤ ਮੈਸੇਜ ਜਾਂਦਾ। ਇਸ ਕਰਕੇ ਅਸੀਂ ਅੰਦਰ ਖਾਤੇ ਇਹਨਾਂ ਦੇ ਨਾਲ ਗੱਲ ਕਰਦੇ ਰਹੇ। ਇਹਨਾਂ ਨੇ ਪਿਛਲੇ 3 ਸਾਲਾਂ ਤੋਂ ਮੈਨੂੰ ਇਸ ਤਰ੍ਹਾਂ ਟਰੀਟ ਕੀਤਾ ਜਿਸ ਤਰ੍ਹਾਂ ਕਿਸੇ ਅਪਰਾਧੀ ਨੂੰ ਕਚਹਿਰੀ ਦੇ ਵਿੱਚ ਕੀਤਾ ਜਾਂਦਾ ਹੈ। ਮੈਨੂੰ ਸਵਾਲ ਜਵਾਬ ਕੀਤੇ ਗਏ ਆ, ਕਦੋਂ ਦਿੱਤੀਆਂ, ਕਿੰਨੀਆਂ ਦਿੱਤੀਆਂ, ਕਿਹਨੂੰ ਦਿੱਤੀਆਂ, ਕੋਈ ਬਿੱਲ ਹੈਗਾ, ਕੋਈ ਗਵਾਹ ਹੈਗਾ, ਠੀਕ ਹੈ, ਜਦ ਕਿ ਇਸ ਗੱਲ ਦੇ ਗਵਾਹ ਪੂਰੀ ਸੰਗਤ ਹੈਗੀ ਆ। ਇਹਨਾਂ ਨੇ ਮੈਨੂੰ ਇਹੀ ਤਰ੍ਹਾਂ ਦੇ ਸਵਾਲ ਪਿਛਲੇ 3 ਸਾਲਾਂ ਤੋਂ ਬਾਰ-ਬਾਰ ਪੁੱਛ ਕੇ ਇਹਨਾਂ ਨੇ ਮੈਨੂੰ ਮੈਂਟਲੀ ਟੌਰਚਰ ਬਹੁਤ ਕੀਤਾ। ਇੱਕੋ ਤਰ੍ਹਾਂ ਦੇ ਸਵਾਲ ਪੁੱਛੇ ਇਹਨਾਂ ਨੇ ਮੈਨੂੰ। ਔਰ ਇਹਨਾਂ ਨੂੰ ਜਿਹੜਾ ਬੰਦਾ ਸੱਚਾ ਹੁੰਦਾ ਉਹਦਾ ਹਰ ਵਾਰੀ ਬਿਆਨ ਇੱਕੋ ਹੀ ਹੁੰਦਾ, ਜਿਹੜਾ ਝੂਠਾ ਹੁੰਦਾ ਉਹਦੇ ਬਿਆਨਾਂ 'ਚ ਤੋੜ ਮਰੋੜ ਕੀਤਾ ਜਾਂਦਾ। ਇਹਨਾਂ ਨੇ ਮੈਨੂੰ ਇੱਥੇ ਵੀ, ਉੱਥੇ ਵੀ, ਲਿਖਤ ਰੂਪ 'ਚ ਵੀ, ਫੋਨ ਤੇ ਵੀ, WhatsApp ਤੇ ਵੀ ਮੈਂ ਇਹਨਾਂ ਨੂੰ ਮੈਸੇਜ ਪਾ ਕੇ ਕੀਤਾ। ਮੈਂ ਸਾਰੀ 6 ਪੰਨਿਆਂ ਦੀ ਚਿੱਠੀ ਦਿੱਤੀ ਹੈ ਮੈਂ ਸਿੱਖ ਜੁਡੀਸ਼ੀਅਲ ਕੋਰਟ ਦੇ ਵਿੱਚ। ਜਿਹੜੀ ਬੀਬੀ ਦੀ ਇਹ ਸਾਈਡ ਲੈ ਰਹੇ ਆ, ਉਹ ਪੋਲੀਟੀਕਲ ਪਾਵਰ ਹੈ। ਇਸ ਬੀਬੀ ਦੇ ਕਰਕੇ ਇਹਨਾਂ ਨੇ ਗੁਰਪ੍ਰੀਤ ਕੌਰ ਸੀਬੀਆ।
ਕਿਹੜੀ ਬੀਬੀ ਦਾ ਨਾਮ ਕੀ?
ਉਹਦੇ ਨਾਲ ਰੱਖਣ ਦੇ ਖਾਤਰ ਇਹਨਾਂ ਨੇ ਗੁਰੂ ਦੀ ਪਰਵਾਹ ਨਹੀਂ ਕੀਤੀ ਗਈ। ਇਹਨਾਂ ਨੂੰ ਬੀਬੀ ਉੱਪਰ ਹੈ, ਗੁਰੂ ਪਿੱਛੇ ਆ ਜੀ। ਇਹਨਾਂ ਨੇ ਸਾਰੀ ਮੈਨੇਜਮੈਂਟ ਨੇ, ਕਿਉਂਕਿ ਉਹ ਇਹਨਾਂ ਦੀਆਂ ਨੌਕਰੀਆਂ ਖਾ ਸਕਦੀ ਆ, ਉਹ ਇਹਨਾਂ ਨੂੰ ਹਟਾ ਸਕਦੀ ਆ, ਸਾਨੂੰ ਕਿਸੇ ਨੂੰ ਕੁਝ ਕਰ ਨਹੀਂ ਸਕਦੀ। ਇਸ ਕਰਕੇ ਅਸੀਂ ਕਿਹਾ, 6 ਮਹੀਨਿਆਂ ਦਾ ਪੂਰੀ ਸੰਗਤ ਨੂੰ ਪਤਾ ਲੱਗਣਾ ਸ਼ੁਰੂ ਹੋਇਆ। ਅਸੀਂ ਆਪਸ 'ਚ ਇਹ ਗੱਲ ਕਰਦੇ ਆ ਕਿ ਸਾਡੇ ਗੁਰਦੁਆਰੇ ਦੀ ਗੱਲ ਬਾਹਰ ਨਾ ਆਵੇ। ਸਿੱਖ ਜੁਡੀਸ਼ੀਅਲ ਕੋਰਟ ਤੋਂ ਹੁਕਮ ਆਇਆ ਜੀ, ਮੈਨੇਜਰ ਸਾਹਿਬ ਔਰ ਰਿਸੀਵਰ ਸਾਹਿਬ ਮਿਲ ਕੇ ਇਸ ਨੂੰ ਮੁੱਦੇ ਨੂੰ ਨਿਪਟਾਓ ਅੰਦਰ ਖਾਤੇ। ਸਾਡੀ ਪਿਛਲੇ ਇੱਕ ਹਫ਼ਤੇ ਤੋਂ ਰੋਜ਼ ਅਸੀਂ ਸ਼ਾਮ ਨੂੰ 6 ਵਜੇ ਤੱਕ ਇੱਥੇ ਬੈਠ ਕੇ ਜਾਂਦੇ ਆ। ਕੱਲ ਸ਼ਾਮ ਨੂੰ ਵੀ 6 ਵਜੇ ਤੱਕ ਇੱਥੇ ਬੈਠ ਕੇ ਗਏ ਆ। ਸਾਨੂੰ ਇਹ
ਸ਼੍ਰੋਮਣੀ ਕਮੇਟੀ ਵੱਲੋਂ ਕੋਈ ਬਿਆਨ ਆਇਆ ਕਿਸੇ ਤਰ੍ਹਾਂ ਦਾ, ਕੋਈ ਉਹਨਾਂ ਦੀ ਹਲਚਲ?
ਸਿੱਖ ਜੁਡੀਸ਼ੀਅਲ ਕੋਰਟ ਵੱਲੋਂ ਆਇਆ ਜੀ। ਉਹਨਾਂ ਨੇ ਹੀ ਕਿਹਾ ਕਿ ਮੰਗਲਵਾਰ ਦੁਪਹਿਰੇ 1 ਵਜੇ ਅਲਮਾਰੀਆਂ ਖੋਲੀਆਂ ਜਾਣਗੀਆਂ ਸੰਗਤ ਦੀ ਮੌਜੂਦਗੀ 'ਚ। ਉਹਨਾਂ ਅਲਮਾਰੀਆਂ ਦੇ ਉੱਤੇ ਟੇਪਾਂ ਲੱਗੀਆਂ ਹੋਈਆਂ ਸੀ। ਇਹਨਾਂ ਨੇ ਆਪਣੇ ਆਪ ਅੱਜ ਸਵੇਰੇ 10:15 ਵਜੇ ਅਲਮਾਰੀਆਂ ਖੋਲੀਆਂ। ਵਿੱਚ ਇਹਦੇ ਹੈੱਡ ਗ੍ਰੰਥੀ ਸੋਹਣ ਸਿੰਘ, ਜੋ ਬ੍ਰਾਹਮਣਵਾਦ ਨੂੰ ਪ੍ਰਮੋਟ ਕਰਦਾ ਹੈ, ਜਿਹੜਾ ਕਿ ਲੋਕਾਂ ਨੂੰ ਗਲਤ ਭੜਕਾਉਂਦਾ ਹੈ, ਕਹਿੰਦਾ ਜਿਹੜਾ ਮੇਰੇ ਖਿਲਾਫ ਕੋਈ ਗਵਾਹੀ ਦੇਗਾ, ਮੈਂ 100 ਬੰਦਾ ਇਕੱਠਾ ਕਰੋਗੇ, ਮੈਂ 500 ਕਰਾਂਗਾ। ਇਸ ਚੀਜ਼ ਦੀ ਸਰੇਆਮ ਧਮਕੀ ਦਿੰਦੇ ਆ।
ਸਰੇਆਮ ਧਮਕੀ ਦਿੱਤੀ ਜਾ ਰਹੀ ਹੈ।
ਅਸੀਂ ਇਸ ਚੀਜ਼ ਦੀ ਵੀ ਚਿੱਠੀ ਅਕਾਲ ਤਖਤ ਨੂੰ ਦੇ ਕੇ ਆਏ ਆ, ਸਿੱਖ ਜੁਡੀਸ਼ੀਅਲ ਕੋਰਟ ਨੂੰ ਦੇ ਕੇ ਆਏ ਆ ਜੀ। ਉਸ ਤੋਂ ਬਾਅਦ ਇਹ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜੋ ਸਿੱਖੀਜ਼ਮ 'ਚ ਨਹੀਂ ਆ, ਉਹ ਭੜਕਾਉਂਦਾ ਜੀ। ਉਸ ਤੋਂ ਬਾਅਦ ਅੱਜ ਉਹ ਸੀਗਾ ਔਰ ਲਖਵਿੰਦਰ ਸਿੰਘ ਮੈਨੇਜਰ ਸੀਗਾ, ਇੱਕ ਇਹਨਾਂ ਨੇ ਨਵਾਂ ਬੰਦਾ ਰੱਖਿਆ, ਉਹ ਸੀ, ਸੀਬੀਆ ਸੀ ਤੇ ਦੋ ਬੰਦੇ ਹੋਰ ਸੀ। ਇਹਨਾਂ ਨੇ 10:15 ਵਜੇ ਸਵੇਰ ਵੇਲੇ ਅੱਜ ਇਹਨਾਂ ਨੇ ਅਲਮਾਰੀਆਂ ਖੋਲੀਆਂ। ਅਲਮਾਰੀਆਂ ਖੋਲ ਕੇ ਇਹਨਾਂ ਨੇ ਜੋ ਤਰੁੱਟੀਆਂ ਸੀ ਉਹਨੂੰ ਠੀਕ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਵੀਡੀਓ ਬਣਾਈ ਹੈ ਕਿ ਕੁਝ ਵੀ ਗਲਤ ਨਹੀਂ ਹੋਇਆ।
ਸਿੱਖ ਕੌਮ ਦੇ ਲਈ
ਜੇਕਰ ਕੁਝ ਗਲਤ ਨਹੀਂ ਸੀਗਾ, ਫਿਰ ਇਹਨਾਂ ਨੂੰ ਮੰਗਲਵਾਰ ਨੂੰ ਖੋਲਣ ਨੂੰ ਕੀ ਇਤਰਾਜ਼ ਸੀਗਾ?
ਜੀ, ਸਿੱਖ ਕੌਮ ਦੇ ਲਈ ਹਾਈ ਕੋਰਟ ਮੰਨੀ ਜਾਂਦੀ ਹੈ ਅਕਾਲ ਤਖਤ ਸਾਹਿਬ, ਉਹਨਾਂ ਦੇ ਹੁਕਮਾਂ ਦੀ ਉਲੰਘਣਾ ਹੋਈ ਹੈ it means.
ਇਹਨਾਂ ਨੇ ਸਿੱਖ ਜੁਡੀਸ਼ੀਅਲ ਕੋਰਟ ਦੀ ਵੀ ਉਲੰਘਣਾ ਕੀਤੀ ਹੈ, ਮੈਨੇਜਮੈਂਟ ਦੀ ਵੀ ਉਲੰਘਣਾ ਕੀਤੀ ਹੈ। ਇਹਨਾਂ ਨੇ ਸੰਗਤ ਨੂੰ ਬਹੁਤ ਰੋਸ ਬਣਾਇਆ। ਅੱਜ ਸਾਨੂੰ ਰੋਸ ਪ੍ਰਦਰਸ਼ਨ ਕਰਨ ਦੇ ਲਈ ਇਹਨਾਂ ਨੇ ਦਰੀਆਂ ਵੀ ਨਹੀਂ ਦਿੱਤੀਆਂ। ਇਹ ਮੈਟ ਜੋ ਇੱਥੇ ਚਾਹ ਪਾਣੀ ਲਈ ਰੱਖੇ ਜਾਂਦੇ ਸੀ, ਉੱਤੇ ਬੈਠੇ ਆ ਜੀ। ਸਾਨੂੰ ਤਰ੍ਹਾਂ ਤਰ੍ਹਾਂ ਦੇ ਨਾਲ ਦਬਾਅ ਬਣਾਇਆ ਜਾਂਦਾ ਹੈ ਜੀ, ਮੈਂਟਲੀ ਪ੍ਰੈਸ਼ਰ ਕੀਤਾ ਜਾਂਦਾ ਹੈ ਜੀ। ਸਾਨੂੰ ਪਾਠ ਨਹੀਂ ਕਰਨ ਦਿੱਤਾ ਜਾਂਦਾ ਜੀ, ਸਾਨੂੰ ਕਹਿੰਦੇ ਪਾਠ ਨਹੀਂ ਕਰਨ ਦੇਣਾ ਜੀ।
ਇਹ ਤਾਂ ਗੁਰੂ ਘਰ ਹੈ, ਇੱਥੇ ਪਾਠ ਕਰਨ ਤੋਂ ਕਿਉਂ ਰੋਕਿਆ ਜਾਂਦਾ?
ਕਿਉਂਕਿ ਉਹ ਜਿਹੜੀ ਸੀਬੀਆਈ ਹੈਗੀ, ਉਹ ਕਹਿੰਦੀ ਹੈ ਮੇਰੀ ਤੋਂ ਅਲੱਗ ਜੱਥਾ ਨਾ ਬਣੇ, ਜਦ ਕਿ ਉਹਦੇ ਤੋਂ ਦੁਖੀ ਆ ਕੇ ਦੋ ਹੋਰ ਜੱਥੇ ਬਣ ਚੁੱਕੇ ਆ ਜੀ।
ਜੀ, ਤੇ ਤੁਸੀਂ ਕੀ ਦੇਖਦੇ ਹੋ ਕਿ ਇਦਾਂ ਦੀ ਜਿਹੜੀਆਂ ਆਏ ਦਿਨ ਬੇਅਦਬੀਆਂ ਹੁੰਦੀਆਂ, ਇਹਨਾਂ ਨੂੰ ਰੋਕਣ ਲਈ ਖਾਸ ਕਰਕੇ ਜਿਹੜੀਆਂ ਅਗਰ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਹੀ ਕਮੇਟੀਆਂ ਨਹੀਂ ਉੱਠਣ ਦਾ,
ਅਸੀਂ ਇਹਨਾਂ ਨੂੰ ਅਸੀਂ ਚਾਹੁੰਦੇ ਆ ਕਿ ਇਹ ਤੇ ਕੋਰਟ ਕਚਹਿਰੀ ਅਤੇ ਕਾਰਵਾਈ ਕਰੇ, ਇਹਨਾਂ ਨੂੰ ਅਰੈਸਟ ਕਰੇ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਇਸ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਕਾਫੀ ਸਮੇਂ ਤੋਂ ਚਰਚਾ ਦੇ ਵਿੱਚ ਹੈ, ਬਦਨਾਮੀ ਇਹਨਾਂ ਦੇ ਲਾਂਛਨ ਲੱਗਦੇ ਆ ਰਹੇ ਨੇ, ਤੇ
ਸਿਰਫ ਇੱਕ ਬੀਬੀ ਦੀ ਵਜ੍ਹਾ ਕਰਕੇ ਜੀ। ਉਹ ਕਹਿੰਦੀ ਹੈ ਕਿ ਮੇਰੀ ਹੀ ਚੱਲੇ ਇੱਥੇ। ਉਹ ਸਮੇਂ ਸਮੇਂ ਦੇ ਉੱਤੇ ਜਿਹੜਾ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਜਾਂ ਉਹਦੀ ਕੀਤੀ ਹੋਈ ਗਲਤੀ ਦਾ ਅਹਿਸਾਸ ਦਿਲਾਉਂਦਾ ਹੈ, ਉਹ ਉਹਨੂੰ ਉੱਥੇ ਨੌਕਰੀ ਤੋਂ ਹਟਾ ਦਿੰਦੀ ਹੈ। ਇਹ ਇੱਥੋਂ ਦੇ ਨੇਤਾਵਾਂ ਦਾ ਨਾਲ ਸਾਥ ਹੈ ਜੀ। ਅਸੀਂ ਕਿਸੇ ਨੇਤਾ ਦੀ ਪਰਵਾਹ ਨਹੀਂ ਕਰਦੇ, ਅਸੀਂ ਕਿਸੇ ਨੂੰ ਕੁਝ ਸਮਝਦੇ ਨਹੀਂ। ਅਸੀਂ ਤਾਂ ਸਾਰੀ ਸੰਗਤ ਇਕੱਠੀ ਆ ਜੀ। ਅਸੀਂ ਇਹਨਾਂ ਨੂੰ ਇੱਥੇ ਰਹਿਣ ਨਹੀਂ ਦੇਣਾ ਚਾਹੁੰਦੇ। ਅਸੀਂ ਸਿੱਖ ਜੁਡੀਸ਼ੀਅਲ ਕੋਰਟ ਤੋਂ ਮੰਗ ਕਰਦੇ ਆ ਨਵੇਂ ਬੰਦੇ ਅਪਾਇੰਟ ਕੀਤੇ ਜਾਣ, ਸਾਰੇ ਪੁਰਾਣਿਆਂ ਨੂੰ ਕੱਢਿਆ ਜਾਵੇ, ਕਿਉਂਕਿ ਇਹਨਾਂ ਤੇ ਬੜੇ ਇਲਜ਼ਾਮ ਹੈ। ਜਿਹੜੇ ਪਿੱਛੇ ਤੁਸੀਂ ਚਿੱਠਾ ਦੇਖਿਆ ਸਾਰਾ, ਇਹ ਅਸੀਂ ਬਾਰ-ਬਾਰ ਇੱਕ ਇੱਕ ਬੰਦੇ ਦੀ ਚਿੱਠੀ ਦਿੱਤੀ ਆ ਜੀ। ਅਗਰ ਅਸੀਂ ਆਪਣੀ ਗੱਲ ਰੱਖਣ ਵਾਸਤੇ ਆਫਿਸ 'ਚ ਜਾਂਦੇ ਆ, ਸਾਡੇ ਨਾਲ ਮੈਨੇਜਰ ਔਰ ਹੈੱਡ ਗ੍ਰੰਥੀ ਬੋਲ ਕਬੋਲ ਕਰਦੇ ਆ, ਸਾਨੂੰ ਗਾਲਾਂ ਵੀ ਕੱਢ ਦਿੰਦੇ ਆ ਜੀ। ਸਾਡੇ ਨਾਲ ਬੜਾ ਬੁਰਾ ਬਿਹੇਵ ਕੀਤਾ ਜਾਂਦਾ ਹੈ। ਅਸੀਂ ਉਸ ਗੱਲ ਪਿੱਛੇ ਅੱਜ ਸਾਰੀ ਸੰਗਤ ਦੁਖੀ ਹੋ ਕੇ ਅਸੀਂ ਬੈਠੇ ਆ ਜੀ। ਅਸੀਂ ਨਹੀਂ ਚਾਹੁੰਦੇ ਸੀ ਗੁਰਦੁਆਰੇ ਦੀ ਕੋਈ ਗੱਲ ਬਾਹਰ ਆਵੇ। ਪਿਛਲੇ 6 ਮਹੀਨਿਆਂ ਤੋਂ ਇਹ ਗੱਲਾਂ ਹੋ ਰਹੀਆਂ ਜੀ। ਸਾਨੂੰ ਬੜਾ ਪਰੇਸ਼ਾਨ ਕੀਤਾ ਜਾਂਦਾ ਹੈ ਜੀ, ਸਾਨੂੰ ਕੋਈ ਫੈਸਿਲਿਟੀ ਨਹੀਂ ਦਿੱਤੀ ਜਾਂਦੀ ਜੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਚਾਹੁੰਦੇ ਆ ਜੀ ਪੂਰੀ ਜਿਹੜੀ ਇਹਨਾਂ ਦਾ ਪੂਰਾ ਜੋ ਮੈਨੇਜਮੈਂਟ ਹੈ ਸਾਰੀ ਬਦਲੀ ਜਾਵੇ ਜੀ, ਨਵੇਂ ਬੰਦੇ ਭਰਤੀ ਕੀਤੇ ਜਾਣ।
ਜਿੰਨੀ ਦੇਰ ਤੱਕ ਅੱਜ ਇਹਨਾਂ ਦੇ ਕੋਈ ਕਾਰਵਾਈ ਨਹੀਂ ਹੁੰਦੀ, ਅਸੀਂ ਧਰਨਾ ਲਾ ਕੇ ਇੱਥੇ ਹੀ ਬੈਠਾਂਗੇ, ਅਸੀਂ ਭੁੱਖ ਹੜਤਾਲ ਤੇ ਵੀ ਬੈਠਾਂਗੇ, ਭਾਵੇਂ ਸਾਨੂੰ ਇੱਥੇ 15 ਦਿਨ ਬਹਿਣਾ ਪੈ ਜਾਵੇ, ਅਸੀਂ ਬੈਠਾਂਗੇ, ਆਪਣੇ ਗੁਰੂ ਸਾਹਿਬ ਦੀ ਬੇਅਦਬੀ ਨਹੀਂ ਹੋਣ ਦੇਵਾਂਗੇ।
ਪਰ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਰੋਡ ਬਲੌਕ ਹੋ ਰਹੇ ਨੇ, ਲੋਕ ਤੰਗ ਹੋ ਰਹੇ।
ਸਾਨੂੰ ਸਾਡੇ ਗੁਰੂ ਤੋਂ ਉੱਪਰ ਰੋਡ ਨਹੀਂ ਹੈ।
ਸਾਨੂੰ ਸਾਡੇ ਗੁਰੂ ਤੋਂ ਇਲਾਵਾ ਹੋਰ ਸਾਨੂੰ ਕੋਈ ਰੋਲ ਨਹੀਂ ਹੈਗਾ ਕਿਸੇ ਦਾ। ਸੰਗਤ ਹੈ, ਫਿਰ ਕੀ ਹੋਇਆ, ਸੰਗਤ ਨੂੰ ਆਪਾਂ ਰਸਤਾ ਦੇਵਾਂਗੇ। ਕੋਈ ਐਂਬੂਲੈਂਸ ਆਂਦੀ ਹੈ, ਕੋਈ ਫਾਇਰ ਆਂਦੀ ਹੈ, ਕੋਈ ਐਮਰਜੈਂਸੀ ਆਂਦਾ, ਉਹਨੂੰ ਅਸੀਂ ਲੰਘਣ ਦੇਵਾਂਗੇ, ਜ਼ਰੂਰ ਦੇਵਾਂਗੇ, ਮਗਰ ਅਸੀਂ ਆਪਣੇ ਗੁਰੂ ਸਾਹਿਬ ਦੀ ਬੇਅਦਬੀ ਅਸੀਂ ਨਹੀਂ ਆਪਾਂ ਬਰਦਾਸ਼ਤ ਕਰਾਂਗੇ।
ਵੀਰ ਜੀ, ਇਹ ਇਤਿਹਾਸਿਕ ਗੁਰਦੁਆਰਾ ਹੈ, ਗੁਰੂ ਨਾਨਕ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਹੈ। ਅਗਰ ਉੱਥੇ ਹੀ ਇਦਾਂ ਦੀ ਬੇਅਦਬੀ ਹੋਣ ਲੱਗ ਗਈ ਤੇ ਸਿੱਖ ਸੰਗਤਾਂ ਦੇ ਰੂਬਰੂ ਬਹੁਤ ਗੰਦਾ ਮੈਸੇਜ।
ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰਾਂਗੇ, ਗੜਗੜ ਸਾਹਿਬ ਨੂੰ ਵੀ, ਕਿ ਇਹਨਾਂ ਦੇ ਬਣਦੀ ਕਾਰਵਾਈ ਕਰੋ। ਜਿਹੜੀ ਤੁਹਾਨੂੰ ਅਸੀਂ ਪਹਿਲੇ ਵੀ ਇੱਕ ਐਪਲੀਕੇਸ਼ਨ ਦੇ ਕੇ ਆਏ ਆ, ਉਹਦੀ ਤੁਸੀਂ ਜਲਦੀ ਤੋਂ ਜਲਦੀ ਕਾਰਵਾਈ ਕਰੋ। ਇਹ ਮੈਨੇਜਰ ਜਰਮਨ ਸਿੰਘ ਹੈ, ਜਿਹੜਾ 21 ਸਾਲ ਹੋ ਗਿਆ ਇੱਥੇ ਸਾਰਾ ਲੁਧਿਆਣਾ ਸ਼ਹਿਰ ਖਾ ਗਿਆ ਵਾ। ਉਧਰੋਂ ਗਿਆਨੀ ਸੋਹਣ ਸਿੰਘ ਹੈ, ਜਿਹੜੇ 21 21 ਸਾਲ ਹੋ ਗਏ ਤੋਂ ਬਦਲੀਆਂ ਨਹੀਂ ਹੋਈਆਂ ਇਹਨਾਂ ਦੀਆਂ, ਤੇ ਇਹਨਾਂ ਨੇ ਸਾਰੀਆਂ ਅਸਾਮੀਆਂ ਬਣਾਈਆਂ ਹੋਈਆਂ।
ਇਹਨਾਂ ਦੀ ਕਾਪੀ ਚੈੱਕ ਕੀਤੀ।
ਇਹਨਾਂ ਦੀਆਂ ਪ੍ਰੋਪਰਟੀਆਂ ਚੈੱਕ ਕੀਤੀਆਂ ਜਾਣ, ਇਹਨਾਂ ਨੇ ਸਾਰਾ ਸ਼ਹਿਰ ਖਾਧਾ ਵਾ।
ਇਹਨਾਂ ਕੋਲੇ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਹੋਈਆਂ, ਅਸੀਂ ਚਾਹੁੰਦੇ ਹਾਂ ਕਿ ਉਹਦੀ ਛਾਣਬੀਨ ਹੋਵੇ, ਇਨਕੁਆਇਰੀ ਹੋਵੇ ਉਹਨਾਂ ਪ੍ਰਾਪਰਟੀਆਂ ਦੀ। ਆਮ ਬੰਦੇ ਕੋਲੇ 32 ਸੈਕਟਰ ਦੇ ਵਿੱਚ ਘਰ ਨਹੀਂ ਹੈਗਾ, ਇਹਨਾਂ ਕੋਲੇ 32 ਸੈਕਟਰ 'ਚ ਕੋਠੀਆਂ ਹੈਗੀਆਂ ਜੀ। ਜਿਸ ਬੰਦੇ ਦੀ ਤਨਖਾਹ 8000 ਰੁਪਇਆ ਹੋਵੇ।
ਇਹ ਤੁਸੀਂ ਐਪਲੀਕੇਸ਼ਨ ਕਿੱਥੇ ਦੇ ਕੇ ਆਏ?
ਇਹ ਸਾਰੀਆਂ ਐਪਲੀਕੇਸ਼ਨਾਂ ਜੀ ਤੁਸੀਂ ਦੇਖੋ ਜੀ, ਇਹ ਸੈਂਚੀ ਸਾਹਿਬ ਬਾਰੇ ਐਪਲੀਕੇਸ਼ਨ ਹੈ। ਇਹ ਐਪਲੀਕੇਸ਼ਨ ਹੈ 2 ਪੇਜਾਂ ਦੀ,
ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤੀ ਸੀ।
ਇਹਨਾਂ ਨੂੰ ਵੀ ਦਿੱਤੀ ਹੈ ਜੀ, ਕੋਰਟ 'ਚ ਵੀ ਦਿੱਤੀ ਹੈ, ਔਰ 6 ਪੇਜਾਂ ਦੀ ਇੱਕ ਐਪਲੀਕੇਸ਼ਨ ਹੋਰ ਹੈ ਜੀ ਜਿਹੜੀ ਇਹਨਾਂ ਦੇ ਕੋਲ ਦਿੱਤੀ ਹੈ। ਆ ਸਿੱਖ ਜੁਡੀਸ਼ੀਅਲ ਕੋਰਟ ਨੂੰ ਵੀ ਦਿੱਤੀ ਹੈ ਜੀ।
ਸੋ ਇਹ ਦੇਖ ਸਕਦੇ ਹੋ ਤੁਸੀਂ ਅਕਾਲ ਤਖਤ ਸਾਹਿਬ, ਅਕਾਲ ਤਖਤ ਸਾਹਿਬ ਜਿਹੜੀਆਂ ਬੇਨਤੀਆਂ ਦਿੱਤੀਆਂ ਜਾ ਚੁੱਕੀਆਂ, ਉਸ ਤੋਂ ਬਾਅਦ ਵੀ ਜਿਹੜੀ ਇਹ ਕਾਰਵਾਈ ਨਹੀਂ ਹੁੰਦੀ, ਕਿਉਂਕਿ ਸਿੱਖ ਸੰਗਤਾਂ ਲਈ ਹਾਈ ਕੋਰਟ ਮੰਨਿਆ ਜਾਂਦਾ ਅਕਾਲ ਤਖਤ ਸਾਹਿਬ, ਪਰ ਫਿਰ ਵੀ ਇਹ ਉਸ ਤੋਂ ਬਾਅਦ ਵੀ ਜਿਹੜੀ ਹੈ ਇਹ ਕਾਰਵਾਈ ਨਹੀਂ ਹੋਈ।
ਆਹ ਦੇਖੋ ਜੀ, ਅਕਾਲ ਤਖਤ ਨੂੰ ਵੀ ਦਿੱਤੀ ਹੈ।
ਮੈਨੂੰ ਇਸ ਗੁਰਦੁਆਰੇ ਆਉਂਦੇ ਨੂੰ 30 ਤੋਂ 35 ਸਾਲ ਹੋ ਗਏ ਜੀ। 30 ਤੋਂ 35 ਸਾਲ 'ਚ ਮੈਂ ਇਸ ਗੁਰਦੁਆਰੇ 'ਚ ਪਹਿਲੀ ਵਾਰ ਇੱਕ ਸੁਧਾਰ ਦੇਖਿਆ ਸੀ, ਜਦੋਂ ਰਿਸੀਵਰ ਸਿੰਘ ਨਵਾਂ ਆਇਆ ਸਾਡੇ ਕੋਲ, ਨੇਕ ਸਿੰਘ ਜੀ। ਉਹਨਾਂ ਨੇ ਇੱਥੇ ਸਾਨੂੰ ਸੋਲਰ ਸਿਸਟਮ ਵੀ ਲਵਾ ਕੇ ਦਿੱਤਾ, ਸ਼ੈੱਡ ਵੀ ਲਵਾਏ, ਸੰਗਤ ਦੀ ਜਿਹੜੀ ਚੀਜ਼ ਲੋੜ ਸੀ ਉਹ ਲਵਾਈ। ਉਸ ਤੋਂ ਬਾਅਦ ਉਹਨਾਂ ਨੇ ਬਾਹਰ ਗੇਟ ਪਾਸ ਕਰਾਇਆ ਸੀਗਾ। ਇਹਨਾਂ ਨੇ ਸਾਰਿਆਂ ਨੇ ਮਿਲ ਕੇ ਦੇਖਿਆ ਕਿ ਹੁਣ ਉਹ ਕੰਮ ਹੋ ਰਹੇ ਨੇ, ਸਾਡੀ ਦੁਕਾਨਦਾਰੀ ਬੰਦ ਹੋ ਰਹੀ ਹੈ। ਇਹਨਾਂ ਨੇ ਉਹਨਾਂ ਨੂੰ ਉੱਪਰੋਂ ਥੱਲੋਂ ਫੋਨ ਕਰਾ ਕਰੂ ਕੇ, ਸੀਪੀਆ ਨੇ, ਗੁਰਬੀਰ ਸਿੰਘ ਸੀਪੀਆ, ਉਹਨੇ ਬੇਸ਼ਿੰਦਰ ਨਗਰ ਸਾਹਿਬ ਤੋਂ ਉੱਪਰ ਜੁਡੀਸ਼ੀਅਲ ਕੋਰਟ ਤੱਕ ਉਹ ਫੋਨ ਕਰਾ ਕੇ ਉਹਨੂੰ ਹਟਾਤਾ। ਨਵਾਂ ਰਿਸੀਵਰ ਬਿਠਾਇਆ। ਉਹ ਨਵਾਂ ਰਿਸੀਵਰ ਮਹੀਨੇ 'ਚ ਇੱਕ ਦੋ ਵਾਰੀ ਆਉਂਦਾ, ਜਦੋਂ ਗੁੱਲਕ ਗਿਣਨੀ ਹੋਵੇ ਜਾਂ ਉਹਨੇ ਕੋਈ ਸਾਈਨ ਕਰਕੇ ਕਿਸੇ ਹਿੱਸਾ ਦੇਣਾ ਹੋਵੇ ਜਾਂ ਆਪਣਾ ਹਿੱਸਾ ਲੈਣਾ ਹੋਵੇ, ਉਦੋਂ ਆਉਂਦਾ, ਨਹੀਂ ਤਾਂ ਉਦੋਂ ਕਦੇ 50 ਵਾਰੀ ਉਸ ਬੰਦੇ ਨੂੰ ਅਸੀਂ ਰਿਕੁਐਸਟ ਕਰਕੇ ਗਏ ਕਿ ਗੁਰਦੁਆਰੇ 'ਚ ਇਹ ਚੀਜ਼ਾਂ ਹੋ ਰਹੀਆਂ, ਪਰ ਉਸ ਬੰਦੇ ਤੇ ਵੀ ਕੋਈ ਅਸਰ ਨਹੀਂ ਹੁੰਦਾ। ਉਹ ਆਉਂਦਾ, ਆਪਣੀ ਗੱਲ ਕਰਕੇ ਚਲੇ ਜਾਂਦਾ, ਅੱਛਾ ਜੀ, ਅੱਜ ਤੋਂ ਨਹੀਂ ਹੋਊਗਾ, ਪਰ ਫਿਰ ਉਸੇ ਦਾ ਉੱਥੇ ਹੀ ਬਰਨਾਲਾ ਹੁੰਦਾ। ਗਿਆਨੀ ਸੋਹਣ ਸਿੰਘ ਹੈਗੇ ਆ ਹੈਡ ਗ੍ਰੰਥੀ, ਉਹਨਾਂ ਦੀ ਪ੍ਰਾਪਰਟੀ ਇੱਕ ਵਾਰੀ ਮੈਂ ਕਹਿੰਦਾ ਬੇਨਤੀ ਕਰਦਾ ਜੀ ਸਰਕਾਰ ਨੂੰ, ਉਹਦੀ ਪ੍ਰਾਪਰਟੀ ਉਹਦਾ ਆਲਾ ਵਾਲਾ ਚੈੱਕ ਕਰਾਇਓ। ਉਹਦੇ ਬੱਚੇ ਬਾਹਰ ਤੱਕ ਭੇਜਦੇ ਉਹਨੇ। ਇੱਕ 8000 ਤਨਖਾਹ ਲੈਣ ਵਾਲਾ ਬੰਦਾ, ਉਸ ਨੂੰ ਇੰਨੀਆਂ ਪ੍ਰਾਪਰਟੀਆਂ, ਇੰਨਾ ਉਹਨੂੰ ਕਿਰਾਇਆ ਆਉਂਦਾ, ਬੱਚੇ ਉਹਦੇ ਬਾਹਰ ਭੇਜਦੇ ਨੇ।
ਜਾਂਚ ਦਾ ਵਿਸ਼ਾ ਤਾਂ ਬਣਦਾ।
ਜਾਂਚ ਦਾ ਵਿਸ਼ਾ ਬਣਦਾ ਹੈ। ਆਪਣੇ ਚੋਰ ਕੀ ਜਦੋਂ ਉਹਨੂੰ ਕੁਝ ਕਹਿਣ ਲੱਗੋ, ਉਹ ਅੱਗੋਂ ਕੱਬਾ ਬੋਲਦਾ। ਮੈਂ ਸਰਕਾਰ, ਤੁਹਾਡੇ ਚੈਨਲ ਦੇ ਰਾਹੀਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ, ਜਾਂ ਤਾਂ ਉਸ ਬੰਦੇ ਨੂੰ ਸੰਭਾਲ ਲਓ, ਨਹੀਂ ਤੇ ਸੰਭਾਲਣ ਅਸੀਂ ਕਾਨੂੰਨ ਹੱਥੇ ਲਵਾਂਗੇ ਫਿਰ ਉਹਨੂੰ ਸੰਭਾਲਣ ਲਈ, ਕਿ ਅਸੀਂ ਗੁਰਦੁਆਰੇ ਦੀ ਮਰਿਆਦਾ ਭੰਗ ਨਹੀਂ ਹੋਣ ਦੇਣੀ। ਬਾਰ-ਬਾਰ ਅਸੀਂ ਉਹਨੂੰ ਕਹਿ ਰਹੇ ਹਾਂ, ਜੇ ਉਹਨੂੰ ਕੋਈ ਕਹਿੰਦੇ ਆ ਤੇ ਗੁਰਦੁਆਰੇ ਚਾਰ ਛੇ ਬੰਦੇ ਨਾਲ ਉਹਦੇ ਨਾਲ ਰਲੇ, ਇੱਕ ਜਰਮਨ ਸਿੰਘ, ਇੱਕ ਲਖਵਿੰਦਰ ਸਿੰਘ, ਸਾਰੇ ਇਕੱਠੇ ਹੋ ਜਾਂਦੇ ਨੇ ਕਿ ਅਸੀਂ ਦੇਖ ਲਾਂਗੇ। ਪਰ ਅਸੀਂ ਹੁਣ ਤੁਹਾਡੇ ਚੈਨਲ ਰਾਹੀਂ ਤੁਹਾਡੇ ਮੈਂ ਕਹਿ ਰਿਹਾ ਉਹਨਾਂ ਨੂੰ ਕਿ ਹੁਣ ਦੇਖਣ ਨਹੀਂ।
ਮਤਲਬ ਸਿੱਖ ਸੰਗਤਾਂ ਨੂੰ ਧਮਕੀਆਂ ਮਿਲਦੀਆਂ?
ਹਾਂਜੀ, ਹੁਣ ਉਹਨਾਂ ਨੂੰ ਅਸੀਂ ਤੁਹਾਡੇ ਚੈਨਲ ਰਾਹੀਂ ਉਹਨਾਂ ਨੂੰ ਇੱਕ ਵਾਰਨਿੰਗ ਦੇ ਰਹੇ ਹਾਂ ਕਿ ਹੁਣ ਦੇਖਾਂਗੇ ਤੁਸੀਂ ਨਹੀਂ, ਹੁਣ ਦੇਖਾਂਗੇ ਅਸੀਂ। ਜੇ ਤਾਂ ਆਪਣੇ ਮਾਪਿਆਂ ਨੂੰ, ਬੱਚਿਆਂ ਨੂੰ ਕਹਿ ਕੇ ਕਰ ਗਿਆ ਜੇ ਕਿ ਅਸੀਂ ਹੁਣ ਗਲਤ ਕੰਮ ਕਰਾਂਗੇ ਤੇ ਅਸੀਂ ਉਹਨਾਂ ਦੀ ਲੱਤਾਂ ਤੋੜਾਂਗੇ ਹੀ ਤੋੜਾਂਗੇ। ਉਹ ਮਸੰਦਾਂ ਦਾ ਗੁਰਦੁਆਰਾ ਕਹਾਉਣ ਲੱਗ ਗਿਆ ਸਾਡਾ, ਅਸੀਂ ਮਸੰਦਾਂ ਦਾ ਗੁਰਦੁਆਰਾ ਨਹੀਂ ਕਹਾਉਣਾ।
ਬਿਲਕੁਲ, ਇਹ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਹੈ ਤੇ ਉਹਦੇ ਤੇ ਹੀ ਇਦਾਂ ਦੀ ਬੇਅਦਬੀਆਂ ਦੇ ਅਗਰ ਕਿੱਸੇ ਸਾਹਮਣੇ ਆਉਂਦੇ ਹੈ ਤੇ ਲੋਕਾਂ ਦੇ ਸਾਹਮਣੇ ਬਹੁਤ ਹੀ ਗੰਦਾ ਮੈਸੇਜ ਜਾਂਦਾ ਹੈ।
ਬਿਲਕੁਲ ਜੀ ਬਿਲਕੁਲ, ਗੰਦਾ ਮੈਸੇਜ ਜਾ ਹੀ ਰਿਹਾ। ਦੇਖੋ, 5 ਮਹੀਨੇ ਤੋਂ ਅਸੀਂ ਲੈਟਰ ਤਾਂ ਲਿਖਿਆ, ਸਾਡੀ ਕੋਈ ਪਰਵਾਹ ਨਹੀਂ ਕੀਤੀ ਇਹਨਾਂ, ਲੈਟਰਾਂ ਦੀ ਵੀ ਕੋਈ ਪਰਵਾਹ ਨਹੀਂ। ਅਕਾਲ ਤਖਤ ਤੋਂ ਉੱਪਰੋਂ ਲੈ ਕੇ ਥੱਲੇ ਤੱਕ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਹਿੱਸੇ ਸਭ ਨੂੰ ਜਾਂਦੇ ਆ ਜੀ। ਇਸ ਕਰਕੇ ਕੋਈ ਕਾਰਵਾਈ ਨਹੀਂ ਹੁੰਦੀ। ਅਸੀਂ ਅੰਮ੍ਰਿਤਸਰ ਸੰਗਤਾਂ ਨੂੰ ਲਿਜਾ ਲਿਆ ਥੱਕ ਚੁੱਕੇ ਹਾਂ ਨਾ, ਕੋਈ ਅਸੀਂ ਨਹੀਂ। ਪਰ ਹੁਣ ਅਸੀਂ ਅੰਮ੍ਰਿਤਸਰ ਨਹੀਂ ਜਾਣਾ। ਹੁਣ ਅੰਮ੍ਰਿਤਸਰ ਵਾਲੇ ਇੱਥੇ ਆ ਕਰਨਗੇ, ਜੇ ਨਹੀਂ ਆਉਂਦੇ ਤੇ ਫਿਰ ਇਹਨੇ ਸਾਰਿਆਂ ਨੂੰ ਕਿੱਦਾਂ ਕਰਨਾ, ਉਹ ਸਾਨੂੰ ਤਰੀਕਾ ਆਂਦਾ, ਸਾਨੂੰ ਤਰੀਕਾ ਆਂਦਾ ਕਿੱਦਾਂ ਅਸੀਂ ਇਹਨਾਂ ਨੂੰ ਕੱਢਣਾ। ਉਹ ਅੱਜ ਅਸੀਂ ਇਹਨਾਂ ਨੂੰ ਪਿਆਰ ਨਾਲ ਧਰਨੇ ਨਾਲ ਸਮਝਾ ਰਹੇ ਹਾਂ, ਕੱਲ ਨੂੰ ਫਿਰ ਧਰਨੇ ਨਾਲ ਨਹੀਂ ਸਮਝਾਵਾਂਗੇ, ਫਿਰ ਇਹਨਾਂ ਦੇ ਉੱਤੋਂ ਗੱਟ ਲਾ ਕੇ ਫਿਰ ਅਕਾਲ ਤਖਤ ਭੇਜਾਂਗੇ ਨੇ ਲੱਤਾਂ ਤੋੜ ਕੇ। ਫਿਰ ਉੱਥੇ ਜਾਣਗੇ, ਅਕਾਲ ਤਖਤ ਦੇ ਪਰਚੇ ਕਰਨਗੇ, ਪਰਚੇ ਦਾ ਰਸਤਾ ਸਾਨੂੰ ਕਾਨੂੰਨ ਇਹਨਾਂ ਵਾਸਤੇ, ਕਾਨੂੰਨ ਸਾਡੇ ਵਾਸਤੇ ਵੀ ਹੈਗਾ।
ਸਾਨੂੰ ਨਾ 4 ਮਹੀਨੇ ਤੋਂ ਉੱਪਰ ਹੋ ਗਿਆ ਰੈਗੂਲਰ ਕੋਰਟ ਜਾਂਦੇ ਨੂੰ। ਪਹਿਲਾਂ ਮੈਂ ਇਹ ਪੁੱਛਣਾ ਚਾਹੁੰਦਾ, ਕੋਰਟ ਚਲਾਉਂਦਾ ਕੌਣ ਪਿਆ? ਅਸੀਂ ਉੱਥੇ ਕੋਰਟ ਗਏ ਆ ਜੀ, ਸਾਡਾ ਰਿਸੀਵਰ ਕਿਉਂ ਬਦਲਿਆ? ਕਹਿੰਦੇ ਜੀ ਉਹਦੀਆਂ ਸ਼ਿਕਾਇਤਾਂ ਆਈਆਂ। ਮੈਂ ਕਿਹਾ ਕਾਹਦੀਆਂ ਸ਼ਿਕਾਇਤਾਂ ਆਈਆਂ ਜੀ? ਕੋਈ ਸ਼ਿਕਾਇਤ ਦਾ ਪ੍ਰੂਫ ਨਹੀਂ ਹੈਗਾ, ਕੁਛ ਨਹੀਂ ਹੈਗਾ। ਠੀਕ ਹੈ ਜੀ, ਅਸੀਂ ਚਲੋ ਠੀਕ ਹੈ ਜੀ, ਅਸੀਂ ਨਾ ਰਿਕਾਰਡ ਮੰਗਾਉਂਦੇ ਆ ਜੀ, ਇਹ ਕਰਦੇ ਆ, ਉਹ ਕਰਦੇ ਆ। ਉਹਨਾਂ ਨੇ 2022 ਚ ਲੱਗੇ ਸੀ, ਅਕਤੂਬਰ ਨਵੰਬਰ ਚ ਲੱਗੇ ਸੀ ਤੇ 25 ਤੱਕ, ਜਨਵਰੀ ਤੱਕ ਰਹੇ ਆ। ਉਹਨਾਂ ਨੇ 2 ਸਾਲਾਂ ਦੇ ਵਿੱਚ ਇੰਨਾ ਕੁ ਕੰਮ ਕਰਾਤਾ ਨਾ, ਸ਼ੈੱਡ ਤੱਕ ਪਵਾ ਦੇ ਸਾਰਾ ਕੰਮ ਕਰਾਤਾ। ਹੁਣ 5 ਮਹੀਨੇ ਹੋ ਗਏ ਉਹਨਾਂ ਨੂੰ ਚੇਂਜ ਹੋਏ ਨੂੰ, ਨਵਾਂ ਆਏ ਨੇ, ਉਹ ਆਪਣਾ ਆਉਂਦੇ ਨੇ, ਜੋ ਉਹਨਾਂ ਦੀ ਡਿਊਟੀ ਆ ਕਾਰਵਾਈ, ਕਾਗਜ਼ੀ ਕਾਰਵਾਈ ਕਰਕੇ ਚੱਲ ਜਾਂਦੇ ਆ। ਕੋਈ ਪ੍ਰੋਗਰਾਮ ਨਹੀਂ ਹੋ ਰਿਹਾ, ਕੋਈ ਸੰਗਤ ਨਹੀਂ ਜੁੜ ਰਹੀ।
ਰੋਲਾ ਸਾਰਾ ਮੈਨੇਜਮੈਂਟ ਦਾ ਹੀ ਹੈ।
ਮੈਨੇਜਮੈਂਟ ਦਾ ਹੀ ਆ। ਇੱਕ ਬੀਬੀ ਆ ਗੁਰਪ੍ਰੀਤ ਕੌਰ ਸੀਪੀ ਆ, ਉਹਦੇ ਇਸ਼ਾਰੇ ਨਾਲ ਸਾਰਾ ਕੁਝ ਚੱਲਦਾ। ਭਾਵੇਂ ਰਿਸੀਵਰ ਉਹ ਆ, ਚਲਾਉਂਦੀ ਉਹ ਪਈ ਆ। ਅਸੀਂ ਪੁੱਛਣਾ ਚਾਹੁੰਦੇ ਹਾਂ, ਕੋਰਟ ਚਲਾਉਂਦਾ ਕੌਣ ਪਿਆ? ਜੇ ਕੋਰਟ ਦੇ ਵਿੱਚ ਸਾਡੀ ਸੁਣਵਾਈ ਨਹੀਂ ਹੈਗੀ, ਅਸੀਂ ਪ੍ਰੂਫ ਲੈ ਕੇ ਜਾ ਰਹੇ ਹਾਂ, ਠੀਕ ਆ ਜੀ, 2 ਸਾਲ ਦਾ ਰਿਕਾਰਡ ਲੈ ਕੇ ਜਾ ਰਹੇ ਹਾਂ, ਸਾਰਾ ਕੁਝ ਲੈ ਕੇ ਜਾ ਰਹੇ ਹਾਂ। ਹੁਣ ਮੇਨ ਮਸਲਾ ਕੀ ਆ? ਬਾਬਾ ਜੀ ਦੇ ਸਰੂਪ ਦਾ ਗ੍ਰੰਥੀ ਉਹਨਾਂ ਦਾ, ਪੋਥੀਆਂ ਦਾ ਕਿਸੇ ਪਰਿਵਾਰ ਨੇ ਦਿੱਤੀਆਂ ਸੀ ਇੱਥੇ ਗੁਰਦੁਆਰਾ ਸਾਹਿਬ। ਉਹਨੇ ਹੈ ਸੈਂਚੀਆ ਸਾਹਿਬ ਆਪਣੇ ਉਹਨਾਂ ਨੇ ਦਿੱਤੀਆਂ ਸੀ ਗੁਰਦੁਆਰਾ ਸਾਹਿਬ। ਉਹ ਗੁਰਪ੍ਰੀਤ ਕੌਰ ਸੀਬੀਆ, ਉਹਨੇ ਆਪਣੇ ਅੰਡਰ ਲੈ ਲਈਆਂ, ਬਿਨਾਂ ਪੁੱਛੇ ਲੈ ਲਈਆਂ। ਸਾਨੂੰ ਨਹੀਂ ਪਤਾ ਸੀ ਅਲਮਾਰੀ ਦੇ ਵਿੱਚ ਇਹਨਾਂ ਨੇ ਅੱਧਾ ਦੱਬ ਕੇ ਧੱਸ ਕੇ ਗੁਰੂ ਸਾਹਿਬ ਰੱਖੇ ਹੋਏ ਨੇ। ਇਹ ਸਾਨੂੰ 2 ਕੁ 3 ਮਹੀਨੇ ਪਹਿਲਾਂ ਪਤਾ ਲੱਗਾ, ਅਸੀਂ ਇਸ਼ੂ ਉਠਾਇਆ ਤੇ ਫਿਰ ਸਾਨੂੰ ਕਹਿੰਦੇ ਸੀ ਅਸੀਂ ਇੱਦਾਂ ਕਰਾਂਗੇ, ਕੋਰਟ ਤੋਂ ਆਰਡਰ ਲੈ ਕੇ ਆਉਂਦੇ ਹਾਂ। ਇਹ ਕੋਰਟ ਗਏ, ਅਸੀਂ ਵੀ ਚੱਲ ਗਏ। ਉਹਨਾਂ ਨੇ ਰਿਸੀਵਰ ਸਾਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਬੁਲਾ ਕੇ ਇਹਨਾਂ ਦੇ ਸਾਹਮਣੇ ਖੁਲਾ ਦਿਓ, ਚਾਬੀਆਂ ਆਪਣੇ ਅੰਡਰ ਲੈ ਲਓ।
ਠੀਕ ਹੈ।
ਕਹਿੰਦੇ ਠੀਕ ਆ ਜੀ। 15 ਦਿਨ, 20 ਦਿਨ ਫਿਰ ਲੰਘ ਗਏ।
ਕੱਲ 6 ਵਜੇ ਤੱਕ ਅਸੀਂ ਬੈਠੇ ਰਹੇ ਹਾਂ, ਰਿਸੀਵਰ ਸਾਹਿਬ ਵੀ ਆਏ ਰਹੇ ਆ, ਬੜੀਆਂ ਮਿੰਨਤਾਂ ਕੀਤੀਆਂ, ਖੁਲਾ ਦਿਓ, ਖੁਲਾ ਦਿਓ। ਕਹਿੰਦੇ ਕੋਈ ਗੱਲ ਨਹੀਂ ਜੀ, ਖੁਲਾ ਦਿੰਦੇ ਆ ਅਸੀਂ, ਅੱਜ ਦਾ ਦਿਨ ਰੁਕ ਜਾਓ, ਸੰਡੇ ਤੱਕ ਜਾਂ ਸੋਮਵਾਰ ਤੱਕ, ਮੰਗਲਵਾਰ ਤੱਕ ਖੁਲਾ ਦਿਆਂਗੇ। ਇਹ ਕਿਹਾ ਚਲੋ ਠੀਕ ਆ। ਮੰਗਲਵਾਰ ਦਾ ਸਾਨੂੰ 1 ਵਜੇ ਦਾ ਟਾਈਮ ਦਿੱਤਾ ਗਿਆ ਖੁਲਾਉਣ ਦਾ। ਅੱਜ ਇਹਨਾਂ ਨੇ ਰਿਸੀਵਰ ਸਾਹਿਬ ਚ ਕੱਲ ਚੱਲ ਗਏ, ਉਹਨਾਂ ਤੋਂ ਬਿਨਾਂ ਪੁੱਛੇ ਹੀ, ਬਿਨਾਂ ਸੰਗਤ ਨੂੰ ਬੁਲਾਏ, ਚਾਰ ਬੰਦਿਆਂ ਨੇ ਜਾ ਕੇ ਗੁਰਪ੍ਰੀਤ ਕੌਰ ਸੀਪੀਆਰ ਨੂੰ ਨਾਲ ਜਾ ਕੇ ਚਾਬੀ ਲਿਆ ਕੇ ਖੋਲ ਕੇ।
ਇਹ ਸਰੇਆਮ ਅਕਾਲ ਤਖਤ ਦੇ ਹੁਕਮ ਦੀ ਉਲੰਘਣਾ ਹੈ।
ਉਲੰਘਣਾ ਜੀ, ਉਹਦੀ ਪਹਿਲੀ ਇਨਕੁਆਰੀ ਲੱਗੀ ਹੋਈ ਹੈ, ਜਿਹੜੇ ਗ੍ਰੰਥੀ ਦੇ ਉੱਤੋਂ ਮਾਈਕ ਹੋਇਆ, ਉਹਦੀ ਸੋਮਵਾਰ ਇਨਕੁਆਰੀ ਆਣੀ ਸੀ। ਇਹ ਇਨਕੁਆਰੀ ਪਿੱਛੇ ਕੌਣ ਲੁਕਾਉਂਦਾ ਪਿਆ ਇਹਨੂੰ, ਕੌਣ ਬਚਾ ਰਿਹਾ, ਕਿਹੜਾ ਲੀਡਰ ਆ ਜਿਹੜਾ ਇਹਦੀ ਇਹ ਉਹਦੇ ਸ਼ਹਿ ਤੇ ਚੱਲਦੀ ਪਈ ਹੈ?
ਪਰ ਪ੍ਰਸ਼ਾਸਨ ਦਾ ਇਹ ਵੀ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਵਿੱਚ ਬਿਲਕੁਲ ਐਜ਼ ਪਰ ਲਾਅ ਕੋਈ ਹਜੇ ਤੱਕ ਕੰਪਲੇਂਟ ਨਹੀਂ ਦਰਜ ਹੋਈ।
ਕੰਪਲੇਂਟ ਜੀ ਸਾਨੂੰ ਪਤਾ ਹੀ ਹੁਣ ਲੱਗਾ ਜੀ ਇਹਨਾਂ ਨੇ ਇੱਦਾਂ ਖੁਲਾਈ ਆ। ਇਹ ਤਾਂ ਕੋਈ ਸਾਡਾ ਸਿੰਘ ਆਇਆ ਸੀ ਦਰਸ਼ਨ ਕਰਨ, ਉਹਨਾਂ ਨੇ ਦੱਸਿਆ ਕਿ ਅਲਮਾਰੀ ਖੁੱਲੀ ਪਈ ਹੈ ਜੀ, ਤਾਂ ਅਸੀਂ ਹੁਣ ਪਾਇਆ। ਹੁਣ ਅਸੀਂ ਕੰਪਲੇਂਟ ਦੇਣ ਚੱਲੇ ਆ, ਕੰਪਲੇਂਟ ਵੀ ਦੇ ਰਹੇ ਆ ਅਸੀਂ। ਜਦ ਤੱਕ ਉੱਠਣਾ ਨਹੀਂ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਹੁੰਦਾ।
ਕੀ ਮੰਗ ਕਰਦੇ ਹੋ ਅਗਰ ਇਨਸਾਫ ਨਹੀਂ
ਇਹਨਾਂ ਨੂੰ ਸਸਪੈਂਡ ਕਰੋ ਜਿਨ੍ਹਾਂ ਨੇ ਆ ਕੀਤਾ, ਬੇਅਦਬੀ ਕੀਤੀ ਹੈ, ਬੇਅਦਬੀ ਹੋਈ ਆ ਜੀ। ਜਰਮਨ ਸੋਹਣ ਸਿੰਘ, ਗੁਰਪ੍ਰੀਤ ਕੌਰ ਸੀਪੀਆ, ਇਹਨਾਂ ਨੂੰ ਪਹਿਲੀ ਗੱਲ ਤਾਂ ਉਹ ਸੁਸਾਇਟੀ ਦੇ ਵਿੱਚੋਂ ਉਹਦੀ ਸੁਸਾਇਟੀ ਭੰਗ ਕੀਤੀ ਜਾਵੇ, ਦੂਜੀ ਇਹਨਾਂ ਦੋਨਾਂ ਨੂੰ ਕੱਢਿਆ ਜਾਵੇ।
ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਹਾਂ ਕਿ ਸਾਰਾ ਆਖਿਰ ਮਸਲਾ ਕੀ ਹੈ। ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਰ, ਇਹ ਅੱਜ ਧਰਨਾ ਪ੍ਰਦਰਸ਼ਨ ਲੱਗ ਰਿਹਾ, ਉਹ ਵੀ ਸਿੱਖ ਸੰਗਤਾਂ ਵੱਲੋਂ ਹੀ, ਇਹ ਵਜ੍ਹਾ ਕੀ ਹੈ?
ਭੈਣ ਜੀ, ਵਜ੍ਹਾ ਦੇ ਵਿੱਚ ਕੁਝ ਨਹੀਂ ਹੈਗੀ ਵੀ ਪਹਿਲਾਂ ਇਹ ਸੁਸਾਇਟੀ ਇਕੱਠੀ ਸੀ ਜੀ ਗੁਰਦੁਆਰਾ ਸਾਹਿਬ ਵਿਖੇ, ਇਹ ਹੁਣ ਉਹਨਾਂ ਸੁਸਾਇਟੀਆਂ ਵਿੱਚ ਇੱਕ ਸੁਸਾਇਟੀ ਵੱਖਰੀ ਹੋ ਗਈ ਹੈ ਜੀ। ਉਹਨਾਂ ਸੁਸਾਇਟੀ ਦਾ ਇਹ ਆਰੋਪ ਆ ਵੀ ਜਿਹੜੀ ਬੇਬੇ ਨਾਨਕੀ ਇਸਤਰੀ ਸਤਸੰਗ ਸਭਾ ਸੁਸਾਇਟੀ ਆ, ਅਸੀਂ ਉਹਨਾਂ ਨੂੰ ਸੈਂਚੀ ਸਾਹਿਬ ਦਿੱਤੇ ਸੀ, ਉਹਨਾਂ ਸਹੀ ਤਰੀਕੇ ਨਾਲ ਅਲਮਾਰੀ ਵਿੱਚ ਨਹੀਂ ਰੱਖੇ। ਇਹ ਅੱਜ ਦਾ ਨਹੀਂ ਸਰ ਮੈਡਮ, ਕਈ ਮਹੀਨਿਆਂ ਤੋਂ ਇਹ ਗੱਲ ਚੱਲਦੀ ਆ ਰਹੀ ਆ। ਆਪਾਂ ਬੜੀ ਕੋਸ਼ਿਸ਼ ਕੀਤੀ ਭਾਲ ਕੇ ਵੀ ਇਹਨਾਂ ਦਾ ਮਤਲਬ ਕਰਵਾ ਦਈਏ, ਸੈਟੀਸਫਾਈ ਕਰਾ ਦਈਏ, ਪਰ ਜਿਨ੍ਹਾਂ ਕੋਲ ਚਾਬੀ ਉਹ ਥੋੜੇ ਬਾਹਰ ਗਏ ਸੀ ਕਿਤੇ, ਹੁਣ ਥੋੜੇ ਦਿਨਾਂ ਤੋਂ ਆਏ ਨੇ, ਉਹਨਾਂ ਨੂੰ ਬੁਲਾਇਆ ਸੀ ਆਪਾਂ। ਕੱਲ ਵੀ ਰਿਸੀਵਰ ਸਾਹਿਬ ਨਾਲ ਗੱਲ ਹੋਈ ਸੀ ਤੇ ਉਹਨਾਂ ਇਹੀ ਵਿਸ਼ਵਾਸ ਦਿਵਾਇਆ ਵੀ ਆਪਾਂ ਜਦੋਂ ਤੱਕ ਕਹੋਗੇ ਦਿਖਾ ਦਾਂਗੇ ਤੁਹਾਨੂੰ।
ਪਰ ਜਿਹੜੀ ਸਿੱਖ ਸੰਗਤਾਂ ਬਾਹਰ ਬੈਠੀਆਂ, ਖਾਸ ਕਰਕੇ ਜਿਹੜੇ ਮੇਨ ਬੀਬੀ ਉੱਥੇ ਬਾਹਰ ਬੈਠੇ, ਉਹਨਾਂ ਦਾ ਇਹ ਕਹਿਣਾ ਕਿ ਜਦੋਂ ਅਸੀਂ ਪੋਥੀਆਂ ਸਾਹਿਬ ਫੜਾਈਆਂ ਤੇ ਉਹਨਾਂ ਨੂੰ ਠੂਸ-ਠੂਸ ਕੇ ਅਲਮਾਰੀ ਦੇ ਵਿੱਚ ਰੱਖਿਆ ਜਾ ਰਿਹਾ ਹੈ, ਉਹਨਾਂ ਦੀ ਬੇਅਦਬੀ ਜਿਹੜੀ ਕੀਤੀ ਜਾ ਰਹੀ। ਗੁਰੂ ਗ੍ਰੰਥ ਸਾਹਿਬ ਜਾਗਦੀ ਜੋਤ ਹੁੰਦੇ ਨੇ ਤੇ ਉਹਨਾਂ ਦਾ ਹੀ ਰੂਪ ਹੁੰਦੇ ਪੋਥੀ ਸਾਹਿਬ, ਤੇ ਤੁਸੀਂ ਮੈਨੇਜਮੈਂਟ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਗਿਆ?
ਬਿਲਕੁਲ ਧਿਆਨ ਆ ਜੀ। ਸਾਡੇ ਗ੍ਰੰਥੀ ਸਾਹਿਬਾਨ ਅੱਜ 24 ਤਰੀਕ ਨੂੰ ਇਹਨਾਂ ਦੇ ਸਾਹਮਣੇ ਸੀਸੀਟੀਵੀ ਕੈਮਰਾ ਲੱਗਾ ਹੈ, ਨਾਲ ਆਪਣਾ ਰਿਕਾਰਡ ਕੈਮਰੇ ਮੋਬਾਈਲ ਦੇ ਨਾਲ ਵੀਡੀਓ ਵਿੱਚ ਤਾਲਾ ਖੁਲਾਇਆ ਗਿਆ ਜੀ। ਬੀਬੀ ਜੀ ਨਾਲ ਸੀ, ਸਾਡੀ ਸੰਗਤ ਨਾਲ ਸੀ ਜੀ। ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਨਹੀਂ ਜੀ, ਬੜੇ ਵਧੀਆ ਤਰੀਕੇ ਨਾਲ ਸੈਂਚੀ ਸਾਹਿਬ ਰੱਖੇ ਹੋਏ ਨੇ ਅਲਮਾਰੀ ਵਿੱਚ, ਕੋਈ ਗੱਲ ਬਲੇ ਹੋ ਜੀ।
ਪਰ ਸਵਾਲ ਇਹ ਉੱਠਦਾ ਨਾ ਕਿ ਸ਼੍ਰੀ ਮਾਨਯੋਗ ਅਕਾਲ ਤਖਤ ਸਾਹਿਬ ਜਾਂ ਸਿੱਖ ਜੁਡੀਸ਼ੀਅਲ ਕੋਰਟ ਜਿਹੜੀ ਸਾਡੀ ਸਰਵ ਪ੍ਰਥਮ ਹੈ, ਉਹਨਾਂ ਨੇ ਜਦੋਂ ਮੰਗਲਵਾਰ ਦਾ ਹੁਕਮ ਦਿੱਤਾ ਸੀ ਤੇ ਪਹਿਲੇ ਅਲਮਾਰੀ ਕਿਉਂ ਖੋਲੀ ਗਈ?
ਭੈਣ ਜੀ, ਨਹੀਂ ਜੀ ਨਹੀਂ, ਵੇਖੋ ਉਹਨਾਂ ਭੈਣ ਜੀ ਨਾਲ ਕਿਤੇ ਕੱਲ ਉਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ, ਉਹਨਾਂ ਜਾਣਾ ਸੀ ਕਿਤੇ, ਉਹ ਅੱਜ ਦਫ਼ਤਰ ਵਿਖੇ ਆਏ, ਭਾਈ ਕੱਲ੍ਹ ਨੂੰ ਇਹ ਨਾ ਕਹੋ ਵੀ ਤੁਸੀਂ ਸਾਨੂੰ ਦਿਖਾਈ ਨਹੀਂ, ਵੀ ਜਾਣ ਬੁੱਝ ਕੇ ਬਾਹਰ ਚਲ ਗਏ ਹੋ।
ਇਹਦਾ ਮਤਲਬ ਉਲੰਘਣਾ ਹੋ ਰਹੀ ਹੈ? ਮਤਲਬ ਕਿਸੇ ਇੱਕ ਜਾਣੇ ਦੇ ਕੰਮ ਪੈਣ ਨਾਲ ਤੁਸੀਂ ਸਿੱਖ ਸੰਗਤਾਂ ਦਾ ਇੰਨਾ ਵੱਡੀ ਜਿਹੜੀ ਆਪਣੀ ਹਾਈ ਕੋਰਟ ਹੈ, ਉਹਨਾਂ ਦੇ ਹੁਕਮਾਂ ਦੀ ਉਲੰਘਣਾ ਹੋ ਸਕਦੀ ਹੈ ਫਿਰ?
ਨਹੀਂ ਜੀ, ਵੇਖੋ ਬੇਨਤੀ ਹੈ, ਇੱਕ ਇੱਕ ਸੰਗਤ ਨਹੀਂ ਆ, ਉਹ ਜਿਹੜੇ ਪ੍ਰਧਾਨ ਜਿਨ੍ਹਾਂ ਕੋਲ ਚਾਬੀ ਹੁੰਦੀ ਹੈ ਜੀ, ਉਹ ਜ਼ਿੰਮੇਵਾਰ ਨੇ ਜੀ, ਉਹਨਾਂ ਤੋਂ ਬਿਨਾਂ ਆਪਾਂ ਨਹੀਂ ਖਿਲਾ ਸਕਦੇ ਜਿਹੜਾ ਬੰਦਾ ਜ਼ਿੰਮੇਵਾਰ, ਕਿਉਂ ਮੰਨ ਲਓ ਕੋਈ ਉੱਤੇ ਕੋਈ ਗੱਲਬਾਤ ਹੁੰਦੀ, ਉਹ ਜਵਾਬਦੇਹ ਸੀ ਇਸ ਗੱਲ ਦੇ।
ਜੀ।
ਬਿਲਕੁਲ ਸਾਡੇ ਗ੍ਰੰਥੀ ਸਾਹਿਬਾਨ ਨੇ, ਮੀਤ ਮੈਨੇਜਰ ਲਖਵਿੰਦਰ ਸਿੰਘ ਨੇ, ਸੰਗਤ ਨੇ ਸਾਹਮਣੇ ਖਲਾਈ ਗਈ ਕਿ ਇਸ ਕੋਈ ਗੱਲਬਾਤ ਨਹੀਂ ਹੈਗੀ।
ਸਭ ਦਾ ਇਕੱਲੇ ਇਕੱਲੇ ਦਾ ਨਾਮ ਲੈ ਕੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਮੈਨੇਜਰ ਸਾਹਿਬ ਦਾ ਵੀ, ਤੁਹਾਡਾ ਵੀ, ਸਾਰਿਆਂ ਦਾ ਵੀ। ਕਿਹਾ ਜਾ ਰਿਹਾ ਕਿ ਇਹ ਸਾਰੀ ਰਲੀ ਮਿਲੀ ਭਗਤ ਹੈ, ਖਾਸ ਕਰਕੇ ਗੁਰਪ੍ਰੀਤ ਕੌਰ ਸੀਬੀਆ ਦਾ ਨਾਮ ਵਿੱਚ ਬਹੁਤ ਹਾਈਲਾਈਟ ਕੀਤਾ ਜਾ ਰਿਹਾ ਕਿ ਉਹ ਸ਼ਾਇਦ ਨੌਕਰੀਆਂ ਖਾ ਲੈਣਗੇ, ਤਾਂ ਕਰਕੇ ਤੁਸੀਂ ਡਰਦੇ ਮਾਰੇ ਨਹੀਂ ਬੋਲ ਰਹੇ।
ਭੈਣ ਜੀ ਵੇਖੋ, ਇਹ ਗੁਰੂ ਘਰ ਦੀ ਮਰਿਆਦਾ ਵਿੱਚ ਰਹਿ ਕੇ ਅਸੀਂ ਸਾਰੇ ਸਟਾਫ ਡਿਊਟੀ ਨਿਭਾ ਰਿਹਾ। ਸਾਨੂੰ ਵੇਖੋ ਕਿਸੇ ਗੱਲ ਦਾ ਕਿਸੇ ਦਾ ਕੋਈ ਦਬਾਅ ਨਹੀਂ ਹੈਗਾ। ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਪ੍ਰਤੀ ਆਪਾਂ ਨਿਰਪੱਖ ਹਾਂ, ਜਿੱਥੇ ਮਰਿਆਦਾ ਦੀ ਗੱਲ ਆਉਂਦੀ ਆ, ਆਪਾਂ ਕਿਸੇ ਦਾ ਗਲਤ ਬੰਦਾ ਸਾਥ ਨਹੀਂ ਦੇਵਾਂਗੇ।
ਮਤਲਬ ਤੁਸੀਂ ਕਹਿੰਦੇ ਹੋ ਕਿ ਇੱਥੇ ਬੇਅਦਬੀ ਨਹੀਂ ਹੋਈ?
ਬਿਲਕੁਲ ਜੀ, ਬਿਲਕੁਲ, ਇਹ ਗੱਲ ਦੀ ਕੋਈ ਬੇਅਦਬੀ ਨਹੀਂ ਹੋਈ।
ਤੇ ਉਹ ਸੰਗਤਾਂ ਜਿਹੜੀਆਂ ਬਾਹਰ ਪ੍ਰਦਰਸ਼ਨ ਕਰ ਰਹੀਆਂ, ਉਹ it means ਗਲਤ ਨੇ?
ਬਿਲਕੁਲ ਜੀ, ਉਹ ਜਾਣ ਬੁੱਝ ਕੇ ਸਾਨੂੰ ਬਦਨਾਮ ਕਰ ਰਹੇ ਆ ਗੁਰੂ ਗ੍ਰੰਥ ਸਾਹਿਬ ਸੈਂਚੀ ਦੀ ਆੜ ਵਿੱਚ। ਸਾਡੇ ਕੋਲ ਹੋਰ ਰਿਕਾਰਡ ਹੈਗਾ ਵਾ ਅਲਮਾਰੀ ਖੋਲ੍ਹਣ ਦਾ, ਇਸ ਲਈ ਕੋਈ ਗੱਲਬਾਤ ਨਹੀਂ ਹੋਈ।
ਪਰ ਇਹ ਵੀ ਕਿਹਾ ਜਾ ਰਿਹਾ ਕਿ ਸਾਨੂੰ ਪਾਠ ਵੀ ਨਹੀਂ ਕਰਨ ਦਿੱਤਾ ਜਾਂਦਾ, ਸਾਡੇ ਤੇ ਹਮੇਸ਼ਾ ਜਦੋਂ ਵੀ ਮੈਨੇਜਰ ਸਾਹਿਬ ਕੋਈ ਜਾਂ ਕੈਬਿਨ 'ਚ ਉਹਨਾਂ ਦੇ ਉੱਦਾਂ ਵੀ ਕੋਈ ਗੱਲ ਕਰਨ ਜਾਓ ਤੇ ਸਾਡੇ ਨਾਲ ਇਦਾਂ ਦਾ ਬਿਹੇਵ ਕੀਤਾ ਜਾਂਦਾ ਹੈ ਜਿਵੇਂ ਅਸੀਂ ਕੋਈ ਕ੍ਰਾਈਮ ਕੀਤਾ ਹੋਵੇ।
ਨਹੀਂ ਜੀ, ਵੇਖੋ ਸਾਡੇ ਸੀਸੀਟੀਵੀ ਕੈਮਰਾ ਲੱਗਾ ਹੋਇਆ, ਜੇ ਕੋਈ ਅਗਰ ਅਸਲ ਤੇ ਸਾਨੂੰ ਉਹ ਮਾੜਾ ਚੰਗਾ ਬੋਲ ਜਾਂਦੇ ਜੀ, ਅਸੀਂ ਤਾਂ ਹੱਥ ਜੋੜਦੇ ਰਹਿੰਦੇ ਉਹਨਾਂ ਅੱਗੇ।
ਮਤਲਬ ਤੁਹਾਡੇ ਵੱਲੋਂ ਇਹ ਕਲੀਨ ਚਿੱਟ ਹੈ ਕਿ ਕੋਈ ਬੇਅਦਬੀ ਨਹੀਂ ਹੋਈ?
ਬਿਲਕੁਲ ਜੀ, ਬਿਲਕੁਲ, ਨੋ ਪ੍ਰੋਬਲਮ, ਕੋਈ ਕਿਸੇ ਗੱਲ ਦੀ ਕੋਈ ਬੇਅਦਬੀ ਨਹੀਂ।
ਇੱਕ ਪਾਸੇ ਜਿੱਥੇ ਸਿੱਖ ਸੰਗਤਾਂ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ ਗੁਰਦੁਆਰਾ ਸਾਹਿਬ ਦੇ ਬਾਹਰ, ਦੂਜੇ ਪਾਸੇ ਇੱਕ ਚਸ਼ਮਦੀਦ ਖੁਦ ਨੂੰ ਕਹਿ ਰਹੇ ਨੇ ਵੀਰ ਜੀ, ਉਹ ਕਹਿ ਰਹੇ ਨੇ ਕਿ ਉਸ ਵੇਲੇ ਮੌਕੇ ਤੇ ਮੈਂ ਮੌਜੂਦ ਸੀ। ਗੱਲਬਾਤ ਕਰਦੇ ਉਹਨਾਂ ਦੇ ਨਾਲ ਵੀ ਕਿ ਵੀਰ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਜੀ ਆਪਾਂ ਗਲਤ ਆਪਾਂ ਹੋਣ ਨਹੀਂ ਦਿਆਂਗੇ, ਕਿਉਂਕਿ ਸਾਡੀ ਸਿੱਖੀ ਕੌਮ ਦੇ ਉੱਪਰ ਕੁਝ ਵੀ ਗਲਤ ਹੋਏਗਾ ਆਪਾਂ ਬਰਦਾਸ਼ਤ ਨਹੀਂ ਕਰਾਂਗੇ, ਚਾਹੇ ਗੁਰਦੁਆਰੇ ਦੇ ਮੈਂਬਰ ਹੋਣ ਚਾਹੇ ਆਮ ਸੰਗਤ ਹੋਵੇ। ਲੇਕਿਨ ਪ੍ਰੈਜ਼ੈਂਟ ਮੈਂ 10:15 ਵਜੇ ਦੇ ਟਾਈਮ ਮੈਂ ਔਰ ਮੇਰੀ ਵਾਈਫ ਇੱਥੇ ਸਵੇਰੇ ਸਵੇਰੇ ਡੇਲੀ ਆਉਂਦੇ ਹਾਂ, ਅਸੀਂ ਦੇਖਿਆ, ਆਪਾਂ ਪ੍ਰੈਜ਼ੈਂਟ ਸੀਗੇ।
ਤੁਸੀਂ ਮੈਂਬਰ ਹੋ ਗੁਰਦੁਆਰੇ?
ਨਹੀਂ ਜੀ ਨਹੀਂ, ਮੈਂ ਡੇਲੀ ਆਉਂਦਾ ਇੱਥੇ ਸਵੇਰੇ ਸਵੇਰੇ ਮੱਥਾ ਟੇਕਣ, ਮੈਂ ਔਰ ਮੇਰੀ ਵਾਈਫ, ਤੇ ਮੈਂ ਦੇਖਿਆ ਕੋਈ ਐਸੀ ਕੋਈ ਦਿੱਕਤ ਨਹੀਂ ਸੀ, ਆਮ ਨੋਰਮਲ ਸੀ। ਬਸ ਇਹਨਾਂ ਦੀ ਆਪਸੀ ਕੋਈ ਬਹਿਸ ਚੱਲ ਰਹੀ ਸੀ। ਜਦੋਂ ਇਹਨਾਂ ਨੇ ਦੇਖੇ ਦੇਖਦੇ ਪਏ ਸੀ ਉਦੋਂ ਮੈਂ ਵੀ ਦੇਖਿਆ ਸੀ, ਲੇਕਿਨ ਇਹੋ ਜਿਹੀ ਮੈਨੂੰ ਕੋਈ ਲੱਗਿਆ ਨਹੀਂ ਕੁਝ ਵੀ, ਜੋ ਬੇਅਦਬੀ ਵਾਲੀ ਕੋਈ ਗੱਲ ਲੱਗੀ ਨਹੀਂ ਜੀ। ਮੈਂ ਤਕਰੀਬਨ ਮੈਨੂੰ ਅੱਜ 20 ਸਾਲ ਹੋ ਰਹੇ ਗੁਰਦੁਆਰੇ ਦੇ ਰੈਗੂਲਰ ਆ ਰਿਹਾ।
ਤੁਸੀਂ ਦੇਖਿਆ ਸੀ ਕਿ ਪੋਥੀਆਂ ਸਾਹਿਬ ਨੂੰ ਠੂਸਿਆ ਗਿਆ ਅੰਦਰ?
ਨਹੀਂ, ਠੂਸਿਆ ਨਹੀਂ ਸੀ, ਨੋਰਮਲ। ਦੇਖੋ ਜੀ, ਇੱਕ ਅਲਮਾਰੀ ਕੋਈ ਚੀਜ਼ ਪਈ ਹੈ, ਉੱਥੇ ਰੱਖਣੀ ਪੈਂਦੀ, ਕਈ ਵਾਰੀ ਜਗ੍ਹਾ ਨਹੀਂ ਹੁੰਦੀ। ਆਪਾਂ ਦੇਖੋ ਜਿਨ੍ਹਾਂ ਨੇ ਵੀ ਰੱਖੀ ਹੈ, ਇਹ ਵੀ ਸਰਦਾਰ ਨੇ, ਸਿੱਖ ਨੇ। ਸਿੱਖ ਕੌਮ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਦੀ ਨਹੀਂ ਕਰੇਗੀ, ਮਰਦੀ ਮਰ ਜਾਏਗੀ, ਸਿੱਖ ਕੌਮ ਕਦੀ ਵੀ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਲਈ ਬੇਅਦਬੀ ਨਹੀਂ ਹੋਣ ਦੇਗੀ।
ਮਤਲਬ ਜਿਹੜੀ ਇੰਨੀ ਸੰਗਤ ਬਾਹਰ ਰੋਸ ਪ੍ਰਦਰਸ਼ਨ ਕਰ ਰਹੀ ਹੈ, ਫਿਰ ਉਹਨਾਂ ਬਾਰੇ ਕੀ ਕਹਿਣਾ?
ਉਹਨਾਂ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਸੀ, ਲੇਕਿਨ ਜੋ ਮੈਂ ਪ੍ਰੈਜ਼ੈਂਟ ਦੇਖਿਆ, ਜੋ ਮੈਂ ਦੇਖਿਆ, ਮੇਰੇ ਹਿਸਾਬ ਨਾਲ ਕੁਝ ਵੀ ਬੇਅਦਬੀ ਵਾਲੇ ਕੰਮ ਨਹੀਂ ਸੀ। ਤੇ ਫਿਲਹਾਲ ਬਾਕੀ ਉਹਨਾਂ ਦੇ ਮਨ ਨੂੰ ਕੀ ਆਇਆ ਮੈਂ ਕੁਝ ਨਹੀਂ ਕਹਿ ਸਕਦਾ ਜੀ। ਜੋ ਮੈਂ ਪ੍ਰੈਜ਼ੈਂਟ ਦੇਖਿਆ, ਮੈਨੂੰ ਬੇਅਦਬੀ ਵਾਲਾ ਕੋਈ ਵੀ ਇਹੋ ਜਿਹੀ ਕੋਈ ਚੀਜ਼ ਨਹੀਂ ਲੱਗੀ। ਬਾਕੀ ਇਹਨਾਂ ਦੀ ਆਪਸੀ ਕੀ ਗੱਲ ਹੈ, ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈ।
ਓਕੇ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਗਊ ਘਾਟ ਜੀ, ਉੱਥੇ ਇਹ ਪੋਥੀਆਂ ਦੀ ਬੇਅਦਬੀ ਹੋਈ ਹੈ। ਪੋਥੀ ਪਰਮੇਸ਼ਰ ਕਾ ਥਾਨ, ਪੋਥੀ ਨੂੰ ਜਾਗਦੀ ਜੋਤ ਮੰਨਿਆ ਜਾਂਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ, ਤੇ ਪੋਥੀ ਉਹਦਾ ਹੀ ਹਿੱਸਾ ਹੁੰਦੀ ਹੈ, ਤੇ ਉਹਦੀ ਬੇਕਦਰੀ ਇਸ ਹਾਲਤ ਤੱਕ ਹੋਈ ਹੈ ਕਿ ਪੂਰੀ ਮੈਨੇਜਮੈਂਟ ਰਲੀ ਹੋਈ ਹੈ। ਸੋ ਸਿੱਖ ਸੰਗਤਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਧਰਨੇ ਲਗਾਏ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਅਗਰ ਇਸ ਮੈਨੇਜਮੈਂਟ ਨੂੰ ਨਹੀਂ ਕੱਢਿਆ ਜਾਏਗਾ ਤੇ ਅਸੀਂ ਹੋਰ ਅੱਗੇ ਦੀ ਅੱਗੇ ਰੁਖ ਅਪਣਾਵਾਂਗੇ। ਸੋ ਦੇਖਣਾ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬੇਅਦਬੀਆਂ ਦਾ ਸਿਲਸਿਲਾ ਘਟਦਾ ਹੈ ਜਾਂ ਇੱਥੇ ਹੀ ਠੱਲ ਪੈਂਦੀ ਹੈ। ਇੱਦਾਂ ਦੀ ਹੋਰ ਅਪਡੇਟ ਲੈ ਕੇ ਫਿਰ ਰੂਬਰੂ ਹੋਵਾਂਗੇ, ਉਦ ਤੱਕ ਬਣੇ ਰਹੋ। ਕੈਮਰਾਮੈਨ ਰਕੇਸ਼ ਦੇ ਨਾਲ ਜਸਪ੍ਰੀਤ।